ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਬਲੌਗ ਨੂੰ ਇੱਦਾਂ ਹੀ ਵੱਧ ਚੜ੍ਹ ਕੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਜਿੰਨੇ ਵੀ ਆਪਣੇ ਬਲੌਗ ਤੇ ਕਮੈਂਟ ਕਰਦੇ ਵੀਰ ਭੈਣ ਭਰਾ, ਉਹਨਾਂ ਦਾ ਦਿਲੋਂ ਬਹੁਤ ਧੰਨਵਾਦ ਹੈ, ਉਹ ਸਾਡੀ ਬਹੁਤ ਸਹਾਇਤਾ ਕਰਦੇ। ਲਓ ਜੀ, ਹੋ ਗਏ ਰੈਡੀ, ਅਸੀਂ ਤਿਆਰ ਹੋ ਗਏ ਤੇ ਘਰ ਦੀਆਂ ਤਿਆਰੀਆਂ ਵਾਪਸੀ ਦੀਆਂ ਤੇ ਕੱਲ੍ਹ ਦੀ ਵਾਪਸੀ ਦੀਆਂ ਤਿਆਰੀਆਂ ਕਰ ਰਹੇ ਹਾਂ, ਪਰ ਮੀਂਹ ਆ ਜਾਂਦਾ। ਅੱਜ ਸਵੇਰੇ ਵੀ ਪਿਆ ਰਿਹਾ ਤੇ ਹੁਣ ਚਾਚੇ ਨੂੰ ਪੁੱਛਿਆ ਵੀ ਹੁਣ ਦੇਖ ਤਾਂ ਇੱਧਰ ਮੁਆਇਨਾ ਕਰਤਾ ਰਸਤੇ ਦਾ, ਕਹਿੰਦਾ ਹੁਣ ਥੋੜ੍ਹੀ ਕੁ ਦੁਪਹਿਰੇ ਦੁਪਹਿਰੇ ਨਾ ਹਵਾ ਪੈ ਲਈ, ਹੁਣ ਠੀਕ ਹੈ। ਹੁਣ ਤੁਸੀਂ ਨਾਲ ਬਣੇ ਰਹੋ ਤੇ ਤੁਹਾਨੂੰ ਸਾਰਿਆਂ ਨੂੰ ਮਿਲਾਨੇ ਮਨਜੀਤ ਉਹਨਾਂ ਨੂੰ ਵੀ ਤਿਆਰੀਆਂ ਤਿਉਰੀਆਂ ਕਰ ਰਹੇ ਇਹ ਜਾਣ ਦੀਆਂ ਕਿ ਜਾਂ ਮੈਨੂੰ ਇਹ ਕਹਿ ਰਹੇ। ਹੁਣ ਤੁਸੀਂ ਨਾਲ ਬਣੇ ਰਹੋ। ਮੈਂ ਤਾਂ ਕੱਪੜੇ ਪਾ ਲਏ, ਆਪਾਂ ਤਾਂ ਰੈਡੀ ਹੈ ਜੀ। ਤੇ ਹੁਣ ਤੁਸੀਂ ਨਾਲ ਬਣੇ ਰਹੋ, ਸਾਰਿਆਂ ਨਾਲ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਮਿਲਾਉਣਾ, ਇੱਕ ਵਾਰੀ ਗੱਲਬਾਤ ਕਰਾਉਣੀ ਹੈ ਜੀ। ਇਹ ਆਪਣਾ ਵਾਪਸੀ ਦਾ ਬਲੌਗ ਹੈ ਤੇ ਇੱਕ ਨਾਲੇ ਵਿਊ ਚੈੱਕ ਕਰੋ। ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਬਾਕੀ ਕਹਿ ਨਹੀਂ ਸਕਦੇ। ਟਾਈਮ ਹੋ ਗਿਆ 4 ਦਾ, 3 ਵਜੇ ਰੈਡੀ ਹੋਣ ਲੱਗੇ ਤੇ ਕਿਉਂ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜਾ ਬਲੌਗ ਹੈ ਬਾਅਦ ਚ ਦਊਂਗਾ, ਵਾਪਸੀ ਦਾ ਪਹਿਲਾਂ ਇਹ ਤੁਹਾਨੂੰ ਦੇ ਦੇਣਾ ਜੀ। ਤੇ ਉਹ ਤੋਂ ਪਹਿਲਾਂ ਅਸੀਂ ਜਿਹੜਾ ਕੰਮਕਾਰ ਕੋਈ ਕਰਿਆ ਅੱਜ ਸਵੇਰ ਦੇ ਨੇ 12 ਵਜੇ ਤੋਂ ਬਾਅਦ, ਉਹ ਤੁਹਾਨੂੰ ਉਹਦੇ 'ਚ ਮਿਲੂਗਾ ਵੀ ਕਾਹ ਤੋਂ ਸਾਨੂੰ 2 ਵਜੇ ਜੀ, ਫਿਰ ਤੁਸੀਂ ਆਪ ਵੇਖ ਲਿਓ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਸਾਰਿਆਂ ਨੂੰ ਮਿਲਾਉਂਦੇ ਹਾਂ, ਗੱਲਬਾਤ ਕਰੂੰਗਾ ਜੀ ਦਿਲਾਂ ਦੀਆਂ ਗੱਲਾਂ। ਲਓ ਜੀ, ਹਵਾ ਚੱਲ ਪਈ ਗੈਲ, ਮਾੜੀ ਮਾੜੀ ਧੁੱਪ ਵੀ ਹੈ ਤੇ ਨਾਲ ਦੀ ਨਾਲ ਐਨ ਮੌਸਮ ਸਾਫ਼ ਜਿਹਾ ਵੀ ਹੋ ਗਿਆ ਹੁਣ। ਤੇ ਕਹਿ ਨਹੀਂ ਸਕਦੇ ਧੁੱਪ ਵੀ ਚੜ੍ਹੀ ਵੀ ਥੋੜ੍ਹੀ ਥੋੜ੍ਹੀ, ਦਿਨ ਜਾਏ ਚਮਕਿਆ ਵਾ। ਉਹ ਪਰਲੀ ਸਾਈਡ ਪਹਾੜਾਂ ਤੇ ਬੱਦਲ ਵੀ ਆ ਰਿਹਾ ਫੇਰ। ਤੇ ਗੱਲਬਾਤ ਇਸ ਤਰ੍ਹਾਂ ਵੀ ਕਿਣੀਆਂ ਵੀ ਪੈ ਰਹੀਆਂ, ਨਿੱਕੀ ਨਿੱਕੀ ਕਿਣੀ ਦਾ ਮੀਂਹ ਵੀ ਪੈ ਰਿਹਾ ਜੀ, ਹੈ ਕਿ ਨਹੀਂ? ਹਾਂ ਜੀ। ਤੇ ਗੱਲਬਾਤ ਇਸ ਤਰ੍ਹਾਂ, ਪਹਿਲਾਂ ਤਾਂ ਮਿਲੋ ਆਪਣੇ ਜਸਕਰਨ ਨੂੰ। ਹੋਰ ਵੀ ਪੁੱਤਰ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਐਂ ਦੱਸ ਜਸਕਰਨ ਪੁੱਤ, ਰੈਡੀ ਹੈ ਹੁਣ? ਹੋ ਗਏ ਰੈਡੀ?
ਮੀਂਹ ਆ ਗਿਆ।
ਆਹੋ।
ਉਹ ਸ਼ਾਇਦ ਹੀ ਆਹੋ।
ਜਸਕਰਨ ਤਾਂ ਕੱਲ੍ਹ ਪਰਸੋਂ ਦਾ ਕਹਿ ਰਿਹਾ, ਅੱਜ ਸਵੇਰ ਦਾ ਵੀ ਕਹਿ ਰਿਹਾ, ਕਹਿੰਦਾ ਸਵੇਰੇ ਮੀਂਹ ਪੈ ਗਿਆ। ਆ ਕੇ ਨਾਨੀ ਨੂੰ ਕਹਿਣਾ, ਕਹਿੰਦਾ ਨਾਨੀ ਥੋੜ੍ਹਾ ਕੁ ਹੋਰ ਪੈ ਜਾਵੇ ਨਾ ਇੱਕ ਵਾਰ ਗੱਡ ਕੇ, ਕਹਿੰਦਾ ਫੇਰ ਸਾਰਾ ਇੱਕ ਦੋ ਦਿਨ। ਪੁੱਤ 2 ਦਿਨ ਬਾਅਦ ਆਣਾ ਹੀ ਆਪਾਂ ਨੇ, 21 ਤਰੀਕ ਨੂੰ ਆਣਾ ਫੇਰ। ਅੱਜ ਕਿੰਨੀ ਹੋ ਗਈ? 17, ਕੱਲ੍ਹ ਨੂੰ 18। ਅੱਜ ਜਾ ਕੇ ਆਪਣੀ ਸੈਟਿੰਗ ਹੋ ਜੂ, ਕੱਲ੍ਹ ਨੂੰ ਆਪਾਂ 2-3 ਦਿਨ ਮਾ ਨਾਲੇ ਮੈਂ ਕੰਮ ਕਰ ਲੂੰਗਾ, ਨਾਲੇ ਤੇਰਾ 20 ਤਰੀਕ ਨੂੰ ਪਲਾਸਟਰ ਵੀ ਖੁਲਾਉਣਾ ਹੈ, ਫਿਰ ਆਉਂਗੇ ਆਪਾਂ ਇੱਧਰ ਨੂੰ, ਠੀਕ ਨੇ? 3 ਦਿਨ ਆਏ, ਚੌਥੇ ਦਾ 3 ਦਿਨ ਆਉਣਾ। ਤੇ ਪਹਿਲਾਂ ਹੁਣ ਮਿਲੋ ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਆ ਚੱਲ ਰਿਹਾ? ਹੋ ਗਏ ਰੈਡੀ?
ਬਸ ਜਾਣੇ ਦੀ।
ਰੈਡੀ? ਲਓ ਜੀ, ਘਰ ਦੀ ਵਾਪਸੀ ਹੈ ਤੇ ਮਨਜੀਤ ਨੇ ਪੈਕਿੰਗ ਪੂਕਿੰਗ ਕਰਤੀ।
ਸਾਰਾ ਕੁਛ।
ਓਕੇ, ਤੇ ਹੁਣ ਬਸ ਅਰਦਾਸ ਕਰੋ ਮਾਲਕ ਅੱਗੇ ਵੀ ਸਾਨੂੰ ਘੰਟੇ ਕੁ ਦਾ ਦੇ ਦੇ ਟਾਈਮ, ਚਾਹੇ ਵੀ ਚਲੋ ਜੋ ਕਰਨਾ ਕੁਦਰਤ ਨੇ ਮਹਾਰਾਜ ਨੇ ਉਹ ਤਾਂ ਕਰਨਾ ਹੀ ਹੈ। ਵੀ ਹੁਣ ਪਰਮਾਤਮਾ ਦੀ ਕਿਰਪਾ ਨਾਲ ਸਾਲੀ ਗੱਡੀ ਐਨ ਆਰਾਮ ਤੇ ਨਿਕਲ ਜਾਵੇ, ਹੈ ਨੀ ਚਾਚਾ? ਮਿਲੋ ਚਾਚੇ ਨੂੰ, ਚਾਚੇ ਨੇ ਵੀ ਪਰਨਾ ਬੰਨ੍ਹ ਲਿਆ। ਬੰਨ੍ਹ ਲੈਣ ਦੋ, ਚਲੋ ਇਹਨਾਂ ਬੰਨ੍ਹ ਲੈ, ਬੰਨ੍ਹ ਲੈ ਚਾਚਾ।
ਸਤਿ ਸ੍ਰੀ ਅਕਾਲ ਜੀ।
ਕਰਿਓ ਜੀ ਕਬੂਲ ਚਾਚਾ ਜੀ ਦੀ ਸਤਿ ਸ੍ਰੀ ਅਕਾਲ। ਤੇ ਬਾਕੀ ਚਾਚੇ, ਅੱਜ ਤੋਂ ਜਦੋਂ ਆਪਣੇ 2 ਕੁ ਮਹੀਨੇ ਪਹਿਲਾਂ ਥੋੜਾ ਪ੍ਰੋਬਲਮ ਆ ਗਈ ਤੀ ਨਾੜ ਦੀ, ਜਦ ਤੱਕ ਕਮਜ਼ੋਰੀ ਆਈ ਤੀ। ਹੁਣ ਆਪਣੇ ਸਬਸਕ੍ਰਾਈਬਰ ਹਰੇਕ ਬਲੌਗ 'ਚ ਕਹਿੰਦੇ ਵੀ ਥੋੜੇ ਕਮਜ਼ੋਰ ਹੋ ਗਏ। ਵੀ ਤੈਨੂੰ ਕਿਆ ਕਮਜ਼ੋਰੀ ਫੀਲ ਹੋ ਰਹੀ ਕਿ ਪਹਿਲਾਂ ਨਾਲੋਂ ਕੁਛ ਹੁਣ ਬੈਸਟ ਹੈ?
ਨਾ, ਉਸ ਟਾਈਮ ਜ਼ਿਆਦਾ ਕਮਜ਼ੋਰੀ।
ਹਾਂ, ਹੁਣ ਤਾਂ ਠੀਕ ਹੈ।
ਹੁਣ ਤਾਂ
ਐਨ ਖੁਸ਼ ਹੈ। ਬੱਲੇ ਬੱਲੇ। ਚਾਚੇ, ਮੈਂ ਇੱਕ ਗੱਲ ਹੋਰ ਪੁੱਛਣੀ ਹੈ ਵੀ ਜਿਹੜਾ ਇਹ ਸਾਹਮਣੇ ਪਹਾੜ ਹੈ, ਇਹ ਸਾਹਮਣੇ ਅਸੀਂ ਦੇਖਦੇ ਹਾਂ, ਇਹ ਕਿਆ ਨਾਮ ਵੱਜਦਾ ਜੀ ਇਹਦਾ? ਮਤਲਬ ਕਿਹੜਾ ਜ਼ਿਲ੍ਹਾ ਇੱਧਰ, ਕਸੌਲੀ ਜਿੱਦਾਂ ਕਹਿ ਦਿੰਦੇ, ਵੀ ਕਿਹੜਾ ਪਿੰਡ ਹੈ, ਕਿਆ ਨਾਮ ਹੈ ਆਪਣੇ ਜਿਹੜਾ ਇੱਥੇ ਦਾ ਨਾਮ ਕਿਆ ਜਿੱਥੇ ਆਪਣੇ ਘਰ ਹੈ?
ਇੱਥੇ ਦਾ ਨਾਮ
ਨਹਿਲ। ਨਹਿਲ। ਨਹਿਲ।
ਨਹਿਲ।
ਤੇ ਤਹਿਸੀਲ?
ਕਸੌਲੀ। ਜ਼ਿਲ੍ਹਾ ਸੋਲਨ।
ਜ਼ਿਲ੍ਹਾ ਸੋਲਨ ਹੈ। ਲਓ ਜੀ।
ਡਾਕਖਾਨਾ ਪੱਟਾ।
ਡਾਕਖਾਨਾ ਪੱਟਾ ਜੀ। ਲਓ ਜੀ, ਤੁਹਾਡੇ ਮਨਾਂ ਦਾ ਜਿਹੜਾ ਵੀ ਆਪਣੇ ਸਬਸਕ੍ਰਾਈਬਰ ਨੇ ਕਮੈਂਟ ਕਰੇ ਤੇ ਇਹ ਵੀ ਪਤਾ ਲੱਗ ਗਿਆ। ਵੀ ਚਾਚਾ, ਹੁਣ ਰਸਤਾ ਤਾਂ ਐਨ ਖੁਸ਼ਕ ਹੋ ਗਿਆ।
ਹਾਂ।
ਸੁੱਕ ਗਿਆ ਨਾ। ਨਹੀਂ, ਚਾਚਾ ਕਹਿ ਰਿਹਾ ਤਾਂ ਭਾਈ ਮੈਂ ਚੱਲੂੰਗਾ ਗੈਲ। ਫਿਰ ਅਸੀਂ ਸੋਚਿਆ ਵੀ ਦੇਖੋ 4 ਦਾ ਹੋ ਗਿਆ ਟਾਈਮ, ਤੁਰਦਿਆਂ ਨੂੰ 4:30 ਹੀ ਹੋ ਜਾਣੇ। ਵੀ ਚਾਚਾ ਫਿਰ ਅਸੀਂ, ਚਾਚਾ ਤਾਂ ਕਹਿ ਰਿਹਾ ਮੈਂ ਚੱਲੂੰਗਾ ਨਾਲ, ਹਨਾ। ਫਿਰ ਚਾਚਾ ਕਹਿ ਰਿਹਾ ਵੀ ਚੱਲ ਮੈਨੂੰ ਜੋਹੜ ਜੀ ਛੱਡ ਦਿਓ, ਮੈਂ ਤੁਰ ਕੇ ਆਊਂਗਾ। ਫਿਰ ਇੱਧਰ ਤੋਂ ਜਦੋਂ ਆਉਣਾ ਨਾ ਤੁਰ ਕੇ ਔਖਾ ਦੇਖੋ। ਇੱਕ ਤਾਂ ਹੁਣ ਸਾਰੇ ਦਿਨ ਦਾ ਆਪਾਂ ਨੇ ਕੰਮਕਾਰ ਕਰਿਆ, ਉੱਧਰ ਉਹ ਬਣਾਇਆ ਹਨਾ, ਉਹ ਲਿਆਏ, ਆਪਾਂ ਡੰਡੇ ਲਿਆਏ, ਫਿਰ ਤਰਪਾਲ ਪਾਈ ਐ, 2-3 ਘੰਟੇ ਤਾਂ ਲੱਗੇ ਰਹੇ।
ਹਾਂ।
ਤੇ ਇਹਦੀ ਡਿਊਟੀ ਕਰ ਲਾਉਂਗਾ ਚਾਚਾ? ਇਹ ਕਹਿ ਰਹੇ ਤੇ ਅੱਜ ਸਵੇਰੇ ਆਪਾਂ ਵੀ ਆਹ ਵੱਢ ਲਈਏ, ਕਹਿੰਦੇ ਗਿੱਲਾ ਗਿੱਲਾ ਵੱਢ ਹੋ ਜਾਂਦਾ ਕੱਲ੍ਹ ਨੂੰ। ਚਾਚੇ ਦੀ ਗੱਲ ਵੀ ਬੈਸਟ ਹੈ ਜੀ। ਦੇਖੋ ਹੁਣ ਰਹਿੰਦੇ ਤਾਂ ਇੱਧਰ ਹੀ ਐ ਵੀ ਕਹਿੰਦਾ ਨਾ ਬੂਟੇ ਜੇ ਹੁਣ ਕਹਿੰਦਾ ਗਿੱਲੇ 'ਚ ਵੱਢ ਦੇਣੇ, ਨਹੀਂ ਕਹਿੰਦਾ ਸੱਪ ਸਲੋਪੀ ਆ ਸਕਦੀ ਹੈ ਬਰਸਾਤ ਦੇ ਟਾਈਮ 'ਚ। ਤੇ ਅੱਧੇ ਸਬਸਕ੍ਰਾਈਬਰ ਪੁੱਛ ਰਹੇ ਤੇ ਕਹਿੰਦੇ ਜੋਹੜ ਜੀ ਤੋਂ ਕਿੰਨੇ ਕੁ ਨਾਲ ਹੈ, ਕਿੰਨੀ ਕੁ ਦੂਰੀ ਤੇ ਹੈ ਘਰ। ਆਹ ਜੀ ਲੋ, ਇੱਧਰ ਇਹ ਚੜ੍ਹਦੀ ਕਿੰਨੀ ਜੀ?
ਮਿੰਟ ਲੱਗਦੇ ਉਤਰਨੇ ਨੂੰ।
ਤੇ ਇੱਧਰ ਹੈ ਜੀ ਛਿਪਦੀ, ਛਿਪਦੀ ਕਿੰਨੀ ਨੂੰ ਜਣੋ ਜੋਹੜ ਜੀ ਚੜ੍ਹਦੇ ਕਿੰਨੀ ਨੂੰ ਹੈ, ਆਪਾਂ ਨੇ ਚੜ੍ਹਦੇ ਕਿੰਨੀ ਨੂੰ ਉਤਰ ਜਾਣਾ ਜੋਹੜ ਜੀ ਤੋਂ। ਇੱਧਰ ਜਿਹੜਾ ਟਰਾਂਸਫਾਰਮ ਹੈ, ਉਹ ਸਾਹਮਣੇ ਵਾਟਰ ਟੈਂਕ ਹੈ ਨਾ, ਉਹਦੇ ਨਾਲ ਨੂੰ ਰਸਤਾ ਹੈ। ਬੱਬ ਥੱਲੇ ਆ ਕੇ 10, 20, 15 ਕੁ ਮਿੰਟ ਲੱਗਦੇ ਆ।
ਸਾਡੇ ਵਰਗਿਆਂ ਨੂੰ ਤਾਂ 10 ਕੁ, ਹੋਰਾਂ ਨੂੰ
ਰਸਤਾ ਕਿੰਨਾ ਕੁ ਹੋਣਾ ਚਾਚੇ? ਕਿ ਅੱਧਾ ਕਿਲੋਮੀਟਰ ਕ ਮੀਟਰ ਚ ਹੋਊਗਾ, 500 ਮੀਟਰ ਹੈ, 1000 ਮੀਟਰ?
500 ਮੀਟਰ।
500 ਮੀਟਰ ਹੈ ਕਿ 1000?
ਨਾ।
600-700 ਮੀਟਰ ਹੈ।
500 ਮੀਟਰ ਹੈ।
ਹਾਂ।
7 ਮਿੰਟ ਲੱਗਦੇ ਸਾਰੇ।
ਤਾਂ ਹਾਂ, ਉੱਪਰ ਤੋਂ ਆਉਣ ਨੂੰ ਘੱਟ ਟਾਈਮ ਲੱਗਦਾ, ਜੇ ਉਰੇ ਤੇ ਜਾਉਂਗੇ ਫਿਰ ਥੋੜਾ ਕੁ ਪਹਾੜ ਹੈ।
20 ਮਿੰਟ ਲੱਗ ਜਾਂਦੇ।
20 ਮਿੰਟ ਲੱਗ ਜਾਂਦੇ ਹਨਾ, ਇਹ ਵੀ ਗੱਲ ਹੈ।
ਸਾਡੇ ਵਰਗਿਆਂ ਨੂੰ ਘੰਟਾ।
ਅੱਛਾ। ਹਾਂ। ਕੋਈ ਟਾਈਮ ਤਾਂ
ਪਹਿਲਾਂ ਨਹੀਂ, ਹੁਣ, ਪਹਿਲਾਂ।
ਪਹਿਲਾਂ ਬਚਪਨ ਦੀ ਕੋਈ ਗੱਲਬਾਤ ਸੁਣਾ, ਜਦੋਂ ਤੁਸੀਂ ਪੜ੍ਹਨ ਜਾਂਦੇ ਤੇ ਕਿੱਧਰ ਨੂੰ? ਮਨਜੀਤ, ਕਿੱਧਰ ਨੂੰ ਜਾਂਦੇ ਤੇ? ਜੋਹੜ ਜੀ ਨੂੰ ਹੋ ਕੇ?
ਉਹ ਥੱਲੇ ਵਾਲੇ ਰੋਡ।
ਅੱਛਾ, ਇਹ ਇੱਧਰ ਨੂੰ ਜਿਹੜਾ ਆਪਣਾ ਘਰ ਹੈ ਨਾ ਜੀ ਉੱਧਰ, ਉਹ ਜਿੱਥੇ ਤਿਆਰ ਹੋਇਆ ਇੱਧਰ, ਇਹਦੇ ਬੈਕ ਸਾਈਡ ਤਾਂ ਉੱਥੇ ਤੇ ਥੱਲੇ ਨੂੰ ਉਤਰ ਜਾਂਦੇ ਜੀ। ਕਿਹੜਾ ਪਿੰਡ ਆਉਂਦਾ ਜੀ ਥੱਲੇ ਫਿਰ ਰਸਤਾ ਹਨਾ ਜੀ?
ਧਿਆਨ।
ਪੱਕੀ ਉਹ ਸੜਕ ਹੈ, ਉੱਥੇ ਨੂੰ ਬੱਸ ਜਾਂਦੀ ਹੋਣੀ।
ਹਾਂ, ਪੱਕੀ ਪੱਕੀ।
ਪੜ੍ਹਦੇ ਪੱਟੇ ਤੇ ਮਨਜੀਤ, ਪੜ੍ਹਦੇ ਪੱਟੇ ਤੇ।
ਆਹੋ, ਸਾਰੇ ਹੀ ਪੱਟੇ ਪੜਦੇ ਪਏ।
ਬਸ ਜਾਣਾ ਉਤਰ ਕੇ ਥੱਲੇ ਨੂੰ, ਦੇਖ ਲਓ ਕਿੰਨਾ ਕਠਿਨ ਰਸਤਾ ਤਾ ਜੀ।
ਫਿਰ ਹੁਣ ਐ ਕਰੋ, ਜਿਹੜੀ ਖਾਣੀ ਹੈ ਥੋੜੇ ਥੋੜੇ ਉਹ ਖਾ ਲਓ ਆਟੇ, ਚੱਲੋ, ਬਾਰਿਸ਼ ਫੇਰ ਤਿਆਰ ਹੈ।
ਹੂੰ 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 ਬਾਰਿਸ਼ ਹਾਂ ਤਿਆਰ ਹੈ।
ਉੱਧਰ ਲੱਗੀ ਮਾੜੀ ਮਾੜੀ ਹੈ ਨਾ।
ਇੱਕ ਮੈਨੂੰ ਹੋਰ ਲੱਗ ਰਿਹਾ ਥੋੜਾ ਜਿਹਾ ਮਨਾਂ 'ਚ ਵੀ ਚਾਚਾ ਤੇ Jaskaran ਕਹਿ ਰਹੇ ਐ ਵੀ ਸ਼ਾਇਦ ਮੀਂਹ ਆਈ ਜਾਵੇ। ਮਨ ਥੋੜੇ ਕੁ ਹੈ ਘਾਊ ਮਾਊ ਜੇ ਕਰਦੇ ਸਭ ਦੇ। ਮੇਰਾ ਵੀ ਜੀਅ ਨਹੀਂ ਕਰਦਾ ਜਾਣੇ ਨੂੰ,
ਕਰਨ ਤੋਂ ਬੋਲਦਾ, ਕਹਿੰਦਾ ਵੀ ਨਹੀਂ ਲੱਗਦੀ।
ਮੇਰਾ ਵੀ ਜੀਅ ਨਹੀਂ ਕਰਦਾ ਚਾਚੇ ਜਾਣੇ ਨੂੰ, ਦਿਲ ਲੱਗ ਗਿਆ ਨਾ ਦੋ ਉਰੇ ਤਾਂ ਪਹਿਲੇ ਦਿਨੇ ਦਿਲ ਲੱਗ ਜਾਂਦਾ ਜੀ। ਬਾਈ ਇੱਕ ਪਿਛਲਾ ਫਿਰ ਥੋੜਾ ਕੁ ਨਾ ਦੁਕਾਨ ਕਰਕੇ ਸੋਚ ਔਰ ਘਰ ਕਰਕੇ ਸੋਚ ਥੋੜੀ ਹੁੰਦੀ ਹੈ ਜੀ। ਤੇ ਨਾਲੇ ਐਂ ਸੋਚਿਆ ਵੀ ਜਿਹੜੇ ਦੋ ਕੁ ਆਪਣੇ ਦੋ ਤਿੰਨ ਕਸਟਮਰ ਐ ਉਹ ਕੱਲ੍ਹ ਮੁੜੇ ਐ, ਪਰਸੋਂ ਵੀ ਦੋ ਦੋ ਹੈਗੇ ਤਿੰਨ, ਉਹਨਾਂ ਕੱਦੂ ਕਰ ਲਿਆ। ਨਾਲੇ ਮੈਂ ਇੱਕ ਦੋ ਦਿਨ ਚ ਤਿੰਨ ਦਿਨ ਜਿਹੜੇ ਵਿੱਚ ਵਾਲੇ ਐ ਤਾਂ ਹੀ ਅੱਜ ਚੱਲਿਆ। ਜੇ ਕੱਲ੍ਹ ਨੂੰ ਜਾਉਂਗੇ ਨਾ ਚਾਚਾ, ਜਾਂਦੇ ਜਾਂਦੇ ਨੂੰ ਜੇ ਸਵੇਰ ਵੀ ਕਹਿ ਦੇ ਨਾ ਤਾਂ ਸਾਜਰੇ ਨਹੀਂ 12 1 2 ਵੱਜੇ ਜਾਂਦੇ, 12 1 ਤਾਂ ਵੱਜੇ ਜਾਂਦਾ ਤੁਰਦਿਆਂ ਨੂੰ, ਕਿਉਂਕਿ ਸਾਡਾ ਪਿਆਰ
ਹਾਂ ਹਾਂ ਹਾਂ।
ਉਦਣ ਤਾਂ ਜਿੱਦਣ ਅਸੀਂ ਆਉਣਾ ਏ,
ਇੰਨਾ ਏ। ਕੁਛ ਚਾਚੇ ਉਹਨੇ ਐਨ ਖੁਸ਼ ਦਿਲ ਬੰਦੇ ਐ ਜੀ, ਐਨ ਸੁਭਾਅ ਬਹੁਤ ਵਧੀਆ, ਤਾਂ ਕਰਕੇ ਬਾਈ ਗੱਲਾਂ ਬਾਤਾਂ ਕਰਦੇ ਕੋਈ ਹੋਰ ਗੱਲ ਛਿੜ ਜਾਂਦੀ ਹੈ, ਫੇਰ ਟਾਈਮ ਲੱਗੇ ਜਾਂਦਾ। ਹੁਣ ਦੇਖੋ ਕੱਲ੍ਹ ਲੱਗੇ ਤੇ ਤੁਰਨ 1:20 ਪਰ ਅਸੀਂ ਚਲੇ ਗਏ, ਤਿਆਰ ਹੋ ਕੇ ਆਏ ਜਦ ਮੀਂਹ ਆ ਗਿਆ। ਫੇਰ ਵੀ ਸੋਚਿਆ ਵੀ ਚੱਲ 2:30 ਵਜੇ ਤੁਰੂੰਗੇ, ਅੱਜ ਵੀ ਅਸੀਂ ਸੋਚਿਆ ਤਾਂ ਵੀ 2:30 ਵਜੇ ਤੁਰੂੰਗੇ, ਦੇਖ ਲਓ 4 ਵੱਜ ਗਏ।
ਮਾਂ ਜਿੱਦਣ ਆਉਣਾ ਹੈ ਉਦਣ ਵੀ, ਉਦਣ ਤਾਂ ਸ਼ਾਇਦ 7-8 ਵਜੇ ਹੀ ਪਹੁੰਚੇ।
ਚਾਚੀ ਨਾਲ ਸਾਡੀ ਨੇ ਬਰਤਨਾਂ ਦੀ ਸੇਵਾ ਸ਼ੁਰੂ ਕਰਤੀ।
ਹੋਰ ਮੈਂ ਕਿਹਾ ਕਰ ਲਈਏ।
ਬਰਤਨ ਦੀ ਮਜਾਈ ਕਰੋ, ਕੁੱਕਰ ਮਾਂਜਣਾ ਕਹਿੰਦੀ ਚਾਚੀ, ਕਹਿੰਦੀ ਅੱਜ ਐਨ ਰਗੜ ਰਗੜ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਮੀਂਹ ਨਾ ਆ ਜਾਵੇ, ਭਾਂਡੇ ਸਾਫ਼ ਕਰ ਲਈਏ।
ਹਾਂ ਅੱਛਾ, ਸਾਨੂੰ ਤਾਂ ਕਹਿੰਦੇ ਵੀ ਕਹਿੰਦੇ ਮੀਂਹ ਆਣਾ ਨਹੀਂ, ਉਹ ਮੀਂਹ ਮਨਾਂ 'ਚ ਲਈ ਵੀ ਬੈਠੇ ਐ, ਮੈਨੂੰ ਲੱਗਦਾ ਏ।
ਅਸੀਂ ਸੋਚਦੇ ਵੀ ਜੇ ਮੀਂਹ ਆ ਜਾਏ ਤੁਹਾਡੇ ਕੱਪੜੇ ਖੁੱਲ ਜਾਣੇ, ਫਿਰ ਰਹਿ ਜੂਗੇ ਸ਼ਾਇਦ ਤੁਸੀਂ।
ਅੱਛਾ, ਕੱਲ੍ਹ ਵਾਲੀ ਸੋਚ ਐ ਫੇਰ। ਹਾਂ ਨਾਲੇ ਉਹ ਵੀ ਰਹਿ ਗਿਆ ਹਨਾ, ਅੱਜ ਲੱਗੇ ਤਾਂ ਪਰੌਂਠੇ ਬਣਾਉਣ ਤੇ ਆਲੂਆਂ ਦੇ ਬਣ ਗਈਆਂ ਕਚੋਰੀਆਂ।
ਹੋਰ ਮੀਂਹ ਆ ਗਿਆ, ਫਿਰ ਕਚੌਰੀਆਂ ਬਣਾ ਲਈਆਂ, ਠੰਡਾ ਮੌਸਮ ਹੋ ਗਿਆ।
ਉਹ ਉੱਧਰ ਉੱਧਰ ਥੱਲੇ ਪੈਂਦਾ ਸੀ ਨਾ, ਦੂਰ ਦੂਰ।
ਆ ਕੀ ਹੋਇਆ?
ਬਾਂਦਰ ਹੋਣੇ ਬਾਂਦਰ।
ਬਾਕੀ ਨਾ ਚਾਚੇ ਇੱਧਰ ਨਾ ਜਿਹੜਾ ਹੁਣ ਲਓ ਜੀ, ਜੇ ਅਸੀਂ ਪਹਿਲਾਂ ਆਏ ਤੇ ਤਾਂ ਕੰਮਕਾਰ ਤੇ ਉਹ ਕਰੇ ਆ, ਕਿਤੇ ਨਹੀਂ ਚਾਚੇ ਨੂੰ ਤੰਗ ਨਹੀਂ ਕਰਿਆ ਵੀ ਚਾਚਾ ਦੇਖੋ ਇੱਕ ਤਾਂ ਇੰਨਾ ਮਜਬੂਰ ਆਪਣੇ ਸਰੀਰ ਤੇ ਤਾਂ ਕੰਮ ਲੱਗਿਆ ਉਹਦਾ ਮਕਾਨ ਦਾ ਕਰਾਉਣ ਹਨਾ ਚਾਚਾ।
ਹਾਂ।
ਤੇ ਜੇ ਮੈਂ ਆ ਕੇ ਕਹਿ ਦਿੰਦਾ ਉਸ ਦੇ ਉਹਨਾਂ ਦਿਨਾਂ 'ਚ ਵੀ ਚਲੋ ਚੱਲੀਏ ਜੀ ਸ਼ਿਮਲਾ, ਚਲੋ ਚੱਲੀਏ ਜੀ ਫਲਾਣਾ, ਉਹ ਸਹੀ ਨਹੀਂ ਤਾਂ। ਮੈਂ ਫਿਰ ਸੋਚਿਆ ਵੀ ਗੈਲ ਲੱਗ ਜਾਓ, ਜਿਹੜੇ 2 ਦਿਨ ਲਾਣੇ 3 ਦਿਨ ਵੀ ਚਾਚੇ ਦਾ ਮਕਾਨ ਸਿਰੇ ਪਹੁੰਚਾਈਏ ਲੈਂਟਰ ਤੱਕ। ਉਹ ਤੋਂ ਬਾਅਦ ਵੀ ਦੇਖ ਲਓ ਮਹੀਨਾ ਹੀ ਹੋ ਗਿਆ।
ਚਲੋ ਖਾ ਲਓ ਹੁਣ, ਖਾਓ।
ਲਓ ਜੀ ਭੋਜਨ ਆ ਗਿਆ।
ਹਾਂ, ਲੈ ਲੈ।
ਹਾਂ ਲਓ ਚਾਚੇ ਫੜ ਫੜ ਛਕੋ।
ਪੂਰੀ ਬੈਠ ਦੇ ਬਾਰੀ,
ਅੰਦਰ ਅੰਦਰ ਬਹਿ ਜਾ ਚਾਚੇ, ਅੰਦਰ ਹੀ ਬਹਿ ਜਾ,
ਪੂਰੀ ਬੈਠ ਦੇ।
ਐਂ ਵੀ ਠੰਡਾ ਹਨਾ ਮੀਂਹ ਕਣੀ ਦਾ।
ਮੈਂ ਤਾਂ ਉਰੀ ਬੈਠ ਜਾਣਾ,
ਇੱਧਰ ਕੌਣ ਕੌਣ ਹੈ?
ਨਾ ਵੀ ਬਿੰਦਰ ਨੇ ਵੀ
ਬੜੀ ਜਾਓ ਅੰਦਰ ਨੂੰ।
ਹੈਂ
ਸਾਡੀ ਰੀਤ ਲਟਕਿਆ ਰਹਿਣਾ ਸਰਸਰੀਏ ਪਰੀ।
ਚੰਗਾ ਲੱਗਦਾ ਅੰਦਰ ਬਹਿ ਕੇ ਰੋਟੀ ਖਾਈ ਦੀ।
ਫੇਰ ਮਨਜੀਤ ਤੈਂ ਕੁਛ ਖਾਣਾ ਹੈ?
ਕੁਛ ਨਹੀਂ ਹੁੰਦਾ ਹੈਗਾ।
ਜੇ ਖਾਣਾ ਚਲੋ ਨਾ ਠੀਕ ਐ ਤਾਂ ਖਾਣਾ ਕੁਛ
ਆ ਦੇਖ ਪਾ ਤੇ
ਜੇ ਪਾਤੀ ਛੱਕ ਤਮਣਾ। ਚਲੋ ਠੀਕ ਹੈ ਜੀ, ਬਾਅਦ ਚ ਮਿਲਦੇ ਹਾਂ ਹੁਣ ਤੁਹਾਨੂੰ। ਅੱਜ ਕੱਲ੍ਹ ਨਾ ਗੋਹਾਂ ਬਹੁਤ ਨਿਕਲੀ ਵੀਆਂ, ਕਾਹ ਤੋਂ ਭੁਣਖੀਆਂ ਜਿਹੀਆਂ ਨਿਕਲ ਗਈ ਤੇ ਉਹਨਾਂ ਨੂੰ ਖਾਣ ਲਈ ਇੱਕ ਠੰਡੇ 'ਚ ਨਿਕਲਦੀਆਂ। ਤੇ ਕਿੱਡੀ ਪੂੰਛ ਹੈ ਇਹਦੀ, ਕਹਿੰਦੇ ਪੂੰਛ ਇਹਦੀ ਇਹੋ ਜਿਹੀ ਉੱਪਰ ਤੇ ਤਿੱਖੀ ਚੀਰਮੀ ਹੁੰਦੀ ਨਾ, ਜੇ ਬੰਦੇ ਦਾ ਮਾਰ ਦੇਵੇ ਚੀਰਾ ਪਾ ਦਿੰਦੀ। ਕਹਿੰਦੇ ਗੋਹ ਬੜੇ ਬੜੀ ਹੋ ਜਾਂਦੀਆਂ ਨਾ ਜਦੋਂ, ਬਹੁਤ ਤਕੜੀਆਂ ਹੋ ਜਾਂਦੀਆਂ ਜੀ ਇਹ। ਇਹ ਤੋਂ ਵੱਡੀਆਂ ਵੱਡੀਆਂ ਮੈਂ ਤੁਹਾਨੂੰ ਪਿਛਲੇ ਬਲੋਗ ਚੱਲ ਰਿਹਾ ਉਹਦੇ 'ਚ ਵੀ ਦਿਖਾਈ ਵੀ ਹੈ ਜੀ। ਤੇ ਇੱਕ ਹੋਰ ਹੈ, ਤੇ 1 ਮਿੰਟ ਦਾ ਉਹਦੇ 'ਚ ਦਿਖਾਊਂਗਾ, ਇਹ ਤੋਂ ਵੱਡੀ ਗੋਹ ਹੈ ਜੀ। ਦੇਖ ਕਿੰਨੀ ਲੰਬੀ ਹੈ, 1 ਫੁੱਟ ਦੀ, 1 ਫੁੱਟ ਡੇਢ ਸਵਾ ਫੁੱਟ ਦੀ ਤਾਂ ਪੂੰਛ ਹੈ ਇਹਦੀ, 2 ਫੁੱਟ ਦੀ ਗੋਹ ਹੈ ਇਹ, ਹੈ ਅਜੇ ਬੱਚਾ ਇਹ। ਲਓ ਜੀ ਉਹ ਦੇਖੋ ਕਾਕੂ ਲੈ ਗਿਆ ਹੌਲੀ ਹੌਲੀ ਸਮਾਨ, ਕਿਉਂ ਗੱਡੀ ਇੱਥੇ ਆਈ ਨਹੀਂ ਤੀ ਤਾਂ ਕਰਕੇ ਆਹ ਮਨਜੀਤ ਚੱਕੂਗੀ ਬੈਗ। ਤੇ ਚਲੋ ਜੀ ਬਾਈ ਚਾਚੀ ਚਲੋ ਚੱਲੀ ਉੱਥੇ ਨੂੰ।
ਹਾਂਜੀ ਚਲੋ ਜੀ ਚਲੋ।
ਚਲੋ ਬਾਈ ਮਨਜੀਤ ਚੱਕੋ ਬੈਗ।
ਅਸੀਂ ਤਾਂ ਭਾਈ ਕਹਿੰਦੇ ਤੇ ਅੱਜ ਰਹੋ, ਪਰ ਕਿਆ ਕਰਨਾ ਹੁਣ ਫੇਰ ਵਾਪਸ ਆਉਣਾ।
ਪਤਾ ਕਿਆ ਚਾਚੀ, ਜੇ ਤਾਂ ਹੋਇਆ ਘਰ ਇੱਕ ਦੋ ਹੋਰ ਮਾਤਾ ਹੁੰਦੀ ਹਨਾ,
ਹਾਂ ਵਾਪਸ ਆਉਣਾ।
ਮੈਂ ਬੰਦ ਕਰ
ਤਾਂ ਦੋ ਕੁ ਬੰਦੇ ਹੋਆ, ਇੱਕ ਸੜਕ ਪਰ ਘਰ ਹੈ, ਹੈ ਕਿ ਨਹੀਂ?
ਹਾਂ ਬਹੁਤ ਪੰਗਾ।
ਤੇ ਅੱਜ ਕੱਲ੍ਹ ਤੈਨੂੰ ਪਤਾ ਪੰਜਾਬ ਵਿੱਚ ਕਿੰਨਾ ਕੁਛ ਚੱਲ ਰਿਹਾ ਵੀ ਜੇ 3-4 ਦਿਨ ਲਾ ਲਏ, 2-3 ਦਿਨ ਲਾ ਲਏ, ਵੀ ਆਉਣਾ ਤਾਂ, ਜੇ ਨਾ ਆਉਣਾ ਹੁੰਦਾ ਫਿਰ ਹੋਰ ਇੱਕ ਦਿਨ ਲਾ ਜਾਂਦੇ, ਹੈ ਕਿ ਨਹੀਂ?
ਹੋਰ ਹੋਰ ਬਹੁਤ ਪੰਗਾ। ਹਾਂ ਹੋਰ ਹੋਰ ਚਲੋ ਭਾਈ
ਹੁਣ ਫਿਰ ਆਉਣਾ ਤਾਂ ਹੈ 21 ਤਰੀਕ ਨੂੰ, 22 ਨੂੰ।
ਗੁਗਰੀ ਗੁਗਰੀ।
ਬੈਗ ਚੱਕ ਕੇ ਚੱਲੀ ਚਾਚੀ।
ਹੁਣ ਤੈਨੂੰ ਪਤਾ ਤਾਂ ਹੈ ਚਾਚੀ ਵੀ 23 ਤਰੀਕ ਨੂੰ ਫੇਰ ਆਉਣਾ।
ਹਾਂ, ਚੱਲਿਆ ਮੈਂ।
ਹੋਰ ਆ ਤਾਂ ਹੀ ਤਾਂ ਹੁਣ ਬੈਗ ਛੱਡਣ ਚੱਲੀ ਤੁਹਾਡਾ ਮੈਂ।
ਹਾਂ ਤਾਂ ਕਰਕੇ 2 ਦਿਨਾਂ ਵਿੱਚ ਨੂੰ ਨਾਲੇ ਮੈਂ ਜਿਹੜੇ ਕਸਟਮਰ ਬੁਲਾਏ ਵੇ ਉਹਨਾਂ ਦਾ ਕੰਮ ਕੱਢਿਆ ਵਾਂ।
ਮੈਂ ਮੰਮਾ ਹੋਰੀ ਮੈਨੂੰ ਉਹਨੇ ਖਾਣਾ ਹੈ।
ਹੈਂ
ਨਹੀਂ, ਤੇਰਾ ਪਾਪਾ ਬੁਲਾਉਂਦਾ ਹੈ ਤੈਨੂੰ।
ਹੈਂ
ਟਿੰਬਰਪੁਰ ਜਾਣਾ, ਟਿੰਬਰਪੁਰ, ਟਿੰਬਰਪੁਰ।
ਆਹ ਕੁੜੀ ਜੱਕਦੀ ਬਹੁਤ ਹੈ ਸਾਡੀ।
ਆ ਜਾ, ਮੰਮਾ ਨੇ ਘਰ ਨੂੰ ਜਾਣਾ ਹੈ, ਉੱਥੇ ਤੱਕ ਜਾਣਾ ਘਰਾਂ ਨੂੰ।
ਕੁੱਕਰ ਚ ਪਾਣੀ,
ਲੈ ਕੇ ਚੱਲੇ, ਕਹਿੰਦੀ ਮੈਂ ਘਰ ਨੂੰ।
ਆ ਜਾ ਆ ਜਾ।
ਕੁੱਕਰ ਚ ਪਾਣੀ ਪਾਇਆ ਡਿੰਪਲ, ਕੁੱਕਰ ਚ ਪਾਣੀ ਪਾ ਦੇ।
ਚਲੋ ਆ ਜਾਓ। ਹਾਂ ਲੈ ਵੀ ਚਲੋ ਚੱਲ ਪਏ ਜੀ ਅਸੀਂ। ਲੈ ਵੀ ਮਨਜੀਤ ਨੇ ਤਾਂ ਚੱਲ ਚੱਕ ਲੀਆਂ ਚੱਪਲਾਂ।
ਆਪਾਂ ਯਾਰ ਗੋ ਨਾ ਮਿਲ ਜੂ ਰਾ।
ਨਹੀਂ ਮਿਲਦੀ ਮੇਰੇ ਗੈਲ ਆ ਜਾ। ਗੋਹ ਨੂੰ ਯਾਦ ਕਰੀ ਜਾਂਦਾ ਜੀ, ਡਰਦਾ ਕੱਲ ਦੀ ਇੱਕ ਦੋ ਵਾਰੀ ਮੂਹਰੇ ਆ ਲਈ। ਅੱਜ ਵੀ ਇਹਨਾਂ ਨੂੰ ਘਰਾਂ ਭੇਜਿਆ ਤਾਂ ਹਨਾ 12 ਕੁ ਵਜੇ।
ਫੇਰ ਤੇ ਮਿਲੀ।
ਐ ਥੱਲੇ ਕਹਿੰਦਾ ਮੈਂ ਕਹਤਾ ਥੱਲੜੇ ਰਸਤੇ 'ਚ ਆਂਦੀ ਐ ਗੋ, ਜਦੋਂ ਉੱਪਰ ਨੂੰ ਆਏ ਉੱਪਰ ਵੀ ਆ ਗਈ ਬਾਈ।
ਅੱਛੀ ਗੱਲ ਚੱਲੀ।
ਆ ਜਾ ਆ ਜਾ ਫਿਰ ਪੁੱਤ ਭੱਜਿਆ,
ਕਿੱਥੇ ਨੂੰ ਜਾਣਾ ਤੂੰ?
ਘਰਾਂ ਨੂੰ ਲੈ ਜਾਣੀ ਘਰਾਂ ਨੂੰ।
ਫੇਰ ਮੁੜ ਜਾਣਾ ਉਹਨੇ।
ਹਾਂ ਹਾਂ ਚਲੋ ਮੈਂ ਆ ਰਹੀ ਕਹਿੰਦੀ, ਕਿਸ ਤਰ੍ਹਾਂ ਉਤਰੀ ਬੈਠ ਬੈਠ ਕੇ।
ਚੱਲੋ ਮੈਂ ਆ ਰਹੀ।
ਟੀਮ ਤਾਂ ਉਹਨੂੰ ਪੂਰੀ ਆ ਵੀ ਗਿਰਿਆ ਕਰੇਗੀ।
Jaskaran ਹੋ ਗਈ ਸਾਡੇ ਨੂੰ ਜ਼ੁਕਾਮ। ਹਾਂ ਆਜੋ ਆਜੋ ਭਾਈ ਬੋਬੋ, ਆ ਜਾ ਆ ਜਾ ਭਾਈ ਬੋਬੋ। ਚਲੋ ਚੱਲਦੇ ਹਾਂ, ਚਲੋ ਲੈ ਵੀ ਚੱਲਦੇ ਹਾਂ। ਉਹ ਤੱਕ ਜਾਣਾ ਜੀ ਅਸੀਂ।
ਚਲੋ ਆ ਗਈ ਮੈਂ।
ਹੋ ਗਈ ਜੀ ਅੱਜ ਘਰ ਦੀ ਵਾਪਸੀ। ਬਾ ਹੁਣ ਪਰਮਾਤਮਾ ਸੁੱਖ ਰੱਖੇ ਨਾ ਵੀ ਸਾਡੀ ਗੱਡੀ ਨਾ ਕਿਤੇ ਫਸੇ, ਬਾਕੀ ਜ਼ੋਰ ਪੂਰਾ ਮਾਰਾਂਗੇ ਆਪਾਂ।
ਚਾਚੇ ਨੇ ਸਕੀਮ ਦਈ ਆ ਉਹੀ।
ਹਾਂ, ਬਾਕੀ ਦੇਖੋ ਜੀ, ਚਾਚਾ ਸਾਡਾ ਡਰਾਈਵਰ ਹੈ ਨਾ, 30-40 ਸਾਲ ਡਰਾਈਵਿੰਗ ਕਰੀ ਆ ਅਕਸਰ ਨੂੰ ਹੈਂ। ਤੇ ਮੈਂ ਅੱਜ ਉਹ ਤੇ ਪੁੱਛਿਆ, ਪੁੱਛਣਾ ਚਾਹੀਦਾ ਗੁਰੂ ਨੂੰ, ਅਸੀਂ ਚੇਲੇ ਬਣ ਜਾਂਦੇ ਜਦੀ ਵੀ ਚਾਚੇ ਜਿਕਣਾ ਅੱਜ ਮੀਂਹ ਪੈ ਲਿਆ, ਕੱਲ੍ਹ ਦਾ ਪੈ ਰਿਹਾ, ਵੀ ਕਿਸ ਤਰ੍ਹਾਂ ਗੱਡੀ ਲੈ ਕੇ ਜਾਵਾਂ, ਊਂ ਤਾਂ ਕਿਤੇ ਕਿਤੇ ਸੁੱਕਾ ਹੈ ਰਸਤਾ। ਵੀ ਕਹਿੰਦਾ ਵੀ ਦੋ ਕੁ ਜਗ੍ਹਾ ਤੈਨੂੰ ਪਾਣੀ ਖੜਿਆ ਮਿਲੂਗਾ। ਤੇ ਇਹ ਜਿਹੜੀ ਉਖਲੀ ਹੈ ਜੀ, ਮੈਂ ਵੀਡੀਓ 'ਚ ਦਿਖਾਈ ਤੀ, ਇਹ ਕਹਿੰਦੇ ਨਾ ਅਜੇ ਨਹੀਂ ਪੱਟ ਕੇ ਉੱਧਰ ਲਿਜਾ ਸਕਦੇ। ਚਾਚਾ ਕਹਿੰਦਾ ਰੱਖਣੀ ਆਪਾਂ ਨੇ, ਪਰ ਮੈਂ ਕਿਹਾ ਕਦ ਫਿਰ? ਕਹਿੰਦਾ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਇਹਨੂੰ ਉੱਧਰ ਸ਼ਿਫਟ ਕਰ ਸਕਦੇ ਅਸੀਂ, ਨਹੀਂ ਕਿਸੇ ਵੀ ਦਿਨ ਸਾਲ 'ਚ ਐਦਾਂ ਨਹੀਂ ਇਹਨੂੰ ਪੱਟ ਕੇ ਉੱਧਰ ਕਰ ਸਕਦੇ। ਤੇ ਹੁਣ ਚੱਲਦੇ ਆਂ। ਵਾਹ, ਜਣੋ ਐ ਮੌਸਮ ਤਾਂ ਸਾਫ਼ ਹੈ, ਨਹੀਂ ਤਾਂ ਜੀ ਅਸੀਂ ਤੁਹਾਨੂੰ ਉੱਧਰ ਨੂੰ ਵੀ ਜਾ ਕੇ ਦਿਖਾਇਆਂ ਤੇ ਉੱਧਰ ਦਾ ਇੱਕ ਬਲੌਗ ਦੇ ਦਿੰਦੇ, ਲੜੋਗ ਦਾ ਸਾਹਮਣੇ ਦਾ ਅੱਗੇ ਵੀ ਦਿੰਨੇ ਆ, ਪਰ ਕਿਆ ਕਰੇ ਰਸਤੇ ਖਰਾਬ ਹੈ ਜੀ। ਆ ਤਾਂ ਹੁਣ ਅੱਜ 2 ਕੁ ਘੰਟੇ ਹੀ ਧੁੱਪ ਲੱਗੀ ਦੁਪਹਿਰੇ ਦੁਪਹਿਰੇ, ਤਾਂ ਜਾਂਦੇ ਹੋਏ ਹਾਂ ਅਸੀਂ, ਨਹੀਂ ਤਾਂ 12 ਵਜੇ ਤੱਕ ਤਾਂ ਉਈਓ ਰਸਤਾ ਗਿੱਲਾ ਰਿਹਾ, 11 ਤੱਕ। ਹੋ ਦੇਖੋ ਜੀ, ਤੁਹਾਨੂੰ ਦਿਖਾਈਏ, ਉਹ ਨੀਚੇ ਦੇਖੋ ਟਾਵਰ ਵੀ ਹੈ ਤੇ ਇਹ ਘਰ ਹੈ ਤੇ ਇਹਨਾਂ ਦੇ ਖੇਤ ਹੈ, ਦੇਖੋ ਕਿੰਨੇ ਸੋਹਣੇ ਖੇਤ ਹੈ। ਹੈ ਬਾਏ ਵੇ ਸਵਾਰੇ ਵੇ ਐਨ। ਦੇਖੋ ਜੀ, ਰਸਤੇ ਦਿਖਦੇ ਦੂਰ ਤੇ ਘਰ ਦਿਖਦੇ ਹੈ। ਹੈਂ, ਇਹ ਉਰੇ ਜਿੰਨ ਤਾਂ ਘਰ ਬਹੁਤ ਹੈ ਜੀ ਸੰਘਣੇ ਜੀ। ਅਰ ਇੱਕ ਚਾਚਾ ਕਹਿ ਰਿਹਾ ਤਾਂ ਕਹਿੰਦਾ ਆਹੀ ਮੀਂਹ ਪਿਆ ਨਾ, ਦੇਖ ਲੈ ਇੱਕ ਦੋ ਦਿਨ ਘੰਟਾ ਘੰਟਾ, ਕਹਿੰਦੇ ਸਾਰੇ ਹਰੇ ਭਰੇ ਹੋ ਗਏ ਪਹਾੜ, ਵੀ ਹੁਣ ਇਹਨਾਂ ਤੇ ਘਾਹ ਉੱਗੂਗਾ, ਉੱਗ ਰਿਹਾ। ਬਾਕੀ ਬਾਂਸਾਂ ਦੇ ਦਰਖਤ ਹੈ ਜਿਹੜੇ ਆਪਣੇ ਬਾਂਸਾਂ ਦੇ ਹੋ ਗਏ, ਬਾਂਸ ਹੋ ਗਏ, ਚੀਲ ਦੇ ਹੋ ਗਏ, ਸਾਰੇ ਜਿਹੜੇ ਪਾਣੀ ਮੰਗ ਰਹੇ ਤੇ ਇੰਨੀ ਤੇਜ਼ ਗਰਮੀ ਦੀ, ਕਹਿੰਦਾ ਉਹਨਾਂ ਨੂੰ ਹੁਣ ਮੀਂਹ ਮਿਲ ਗਿਆ, ਸਾਰੇ ਹਰੇ ਭਰੇ ਹੋ ਗਏ।
ਦੇ ਟਾਈਮ ਤੇ ਜਾਂ ਤਾਂ ਸੌ ਜਾਂਦਾ ਆਹ, ਫੇਰ ਲੋਟ ਹੋ ਜਾਣਾ।
ਨਹੀਂ ਘਾਹ ਤਾਂ ਮਿਲੇ ਤਾਂ ਰਿਹਾ। ਲਓ ਜੀ, ਆ ਗਏ ਤਾਂ ਚੱਲਦੇ ਹਾਂ ਜੀ ਹੁਣ।
ਲਿਆ ਪੁੱਤ।
ਇਹ ਲੈ ਕੇ ਚੱਲੇ ਜੀ ਅਸੀਂ ਲਸਣ 5 ਕਿੱਲੋ। ਲਓ ਜੀ, ਆ ਗਏ ਸਾਰੇ ਬੰਦੇ ਆ ਗਏ ਸਾਡੇ ਇੱਧਰ।
ਇਹਨੂੰ ਵੀ ਪਾ ਦੇ
ਹਾਂ ਹਾਂ, ਇਹਨੂੰ ਵੀ
ਹਾਂ ਕੋਈ
ਚਾਚਾ ਕਹਿੰਦਾ ਇਹਨੂੰ ਵੀ ਪਾ ਡਿੱਗੀ ਚ ਬਿਠਾ ਲਓ ਇਹਨੂੰ, ਕਹਿੰਦਾ ਕੁੜੀ ਨੂੰ।
ਇਹਨੂੰ ਪਾ ਦੇਗੀ।
ਹਾਂ ਹਾਂ, ਚੱਕੀ ਫੜੀ ਫੜੀ ਚਾਚਾ, ਫੜੀ ਫੜੀ, ਫੜ ਲੈ ਚਾਚਾ, ਚਾਚਾ ਫੜ ਲੈ।
ਲੈ ਪਾਵਾਂ।
ਹਾਂ ਹਾਂ, ਜਾਣਾ ਅਸੀਂ, ਬੈਠੋ ਬੈਠੋ, ਗੁੱਡੀਆਂ ਨੂੰ ਬਿਠਾ ਲਓ ਜੀ, ਬਿਠਾ ਲਓ।
ਲੈ ਡਿੱਗੀ ਚ ਪਾਵਾਂ।
ਜਾਣਾ ਨੀ ਮੈਂ ਆਪਣੇ ਪਾਪਾ ਕੋਲ ਜਾਣਾ ਨੀ।
ਜਾਣਾ ਸਾਡੇ ਗੱਲ ਆਈ ਤੀ ਨਾ, ਜਾਣਾ ਨਹੀਂ ਹੁਣ। ਹਾਂ, ਕਾਤੇ?
ਪਾਪਾ ਕੋਲ ਨੀ ਜਾਣਾ। ਹਾਂ, ਗੱਲਾਂ ਪੱਟਦਾ।
ਗੱਲਾਂ ਪੱਟਦਾ।
ਅੱਜ ਖੁਸ਼ ਹੋਈ ਵੀ ਹੈ ਨਾ।
ਗੱਲਾਂ ਪੱਟਦਾ ਨਾ ਕਰਦੀ ਨੂੰ ਮੈਂ ਨਹੀਂ ਆਣਾ ਕਦੇ।
ਹੈਂ
ਮਾਮੂ ਤਾਂ ਚੱਲਿਆ ਜਾਵੇ ਉਹ ਘਰੇ ਵੇ।
ਹਾਕ ਮਾਰ ਲੈ, ਕਹਦੇ ਆ ਜਾ।
ਮਾਮੂ
ਮੰਮੀ ਵੀ ਚੱਲੀ। ਮਾਮੂ ਨੂੰ ਕਹਦੇ ਆ ਜਾ, ਹੋ ਗਿਆ।
ਮਾਮੂ ਜਾਵੇ ਤੇਰਾ? ਜਾਵੇ
ਮਾਮੂ ਸਾਡੇ ਕੋਲ ਜਾਵੇ।
ਪਰ ਚੜ ਕੇ ਕਹਦੇ ਪਿੱਠ ਪਰ ਚੜ ਕੇ ਜਾਣਾ ਮੈਂ, ਮਾਮੂ ਨੂੰ ਬੁਲਾ ਲਾ, ਸ਼ੁਰੂ ਬੁਲਾ ਲਾ।
ਹੈਂ?
ਬੜਾ ਹੋ ਗਿਆ ਇਹ, ਛੋਟਾ ਬੜਾ ਹੋ ਗਿਆ।
ਬੜਾ ਹੋ ਗਿਆ। ਇਹ ਤਾਂ ਨਹੀਂ ਹਾਮੀ ਭਰ ਰਹੀ, ਤੰਗ ਉਹ ਵੀ ਕਰਦਾ ਇਹਨੂੰ।
ਮਹਿੰਦਰ ਦੀ ਗੱਲਾਂ ਕਿੱਥੇ ਐ ਖੜੀ ਐ ਪੜ ਜਾਣੀ ਨੇ ਗੱਲ ਚਿੱਕਾ ਮਾਰਦੀ ਗਾਲਾਂ।
ਤੇ ਮੈਨੂੰ ਲੱਗਦਾ ਚਾਚਾ ਬੱਦਲ ਨਹੀਂ ਆ ਰਿਹਾ ਏ, ਬੱਦਲ ਦਾ ਹੋ ਗਿਆ।
ਅਰੇ ਉਹ ਫੇਰ ਤੇ ਬੋਲਦੀ।
ਕੋਈ ਨਹੀਂ ਹੁੰਦਾ ਨਹੀਂ।
ਆਦੇ ਬੱਦਲ ਹੋ ਗਿਆ, ਆ ਗਿਆ ਕਾਲਾ ਘਟਾ ਦੇਖ।
ਰਾਤ ਨੂੰ ਭੌਂਗਾ ਜਾਂ ਸਵੇਰ ਨੂੰ
ਮੈਨੂੰ ਲੱਗਦਾ ਏ ਵੀ ਕੰਮ ਖਰਾਬ ਹੋਊਗਾ ਹੁਣ ਫੇਰ।
ਆ ਰਿਹਾ ਇੱਧਰ ਤੇ ਇੱਧਰ ਹੈ ਨਾ, ਉਹ ਉੱਧਰ ਤੇ ਆਉਂਦਾ ਨਹੀਂ ਸਾਡਾ ਤੇ ਇੱਧਰ ਇੱਧਰ ਹੁੰਦਾ, ਉੱਧਰ ਇੱਧਰ ਹੁੰਦਾ।
ਹੈਂ
ਉਹਦੀ ਪਾਪਾ ਆਵਾਜ਼ ਆਉਂਦੀ ਹਜੇ ਵੀ।
ਤੇ ਭਲਾਈ ਨਹੀਂ ਹੈਗੀ।
ਉਹ ਗਾਂ ਰੱਖਦੀ ਸੀ ਗੇਰ ਚੱਲ ਗਈ ਕੱਖ ਪਰ ਗਾਂ ਲੈਣ ਨਾ ਕਹਿੰਦੀ ਕਹਿੰਦੀ ਆਪ ਦੇਖਣਾ ਪੜਦੀ ਗਾਂ ਜੁੱਤੀਆਂ ਪੈ ਜਾਂਦੀਆਂ ਹੁਣ ਤਾਂ ਮਿਲਦੀ
ਇੱਥੇ ਅੰਬ ਆ, ਅੰਬਾਂ ਦੇ ਦਰਖਤ ਵੀ ਆ ਜੀ ਦੋ ਤਿੰਨ। ਉਹ ਰੋਡ ਦੇ ਨਾਲ ਹੀ ਜਿੱਥੇ ਨੂੰ ਜਾਣਾ ਆਪਾਂ ਨੇ, ਬਹੁਤ ਬੜੇ ਬੜੇ ਅੰਬ ਲੱਗੇ ਵੇ। ਇੱਕੋ ਦੋ ਹੋਰ ਵੀ ਹੈ।
ਮਾਸੀ ਨਾਲ ਜਾ, ਮਾਸੀ ਨਾਲ ਜਾ।
ਲਓ ਜੀ, ਹੋਰ ਤਾਂ ਨਹੀਂ ਮਨਜੀਤ ਕੁਛ ਰੱਖਣਾ? ਡਿੱਗੀ ਲਾ ਦੇ ਜਾਂ ਕਰਨ ਪੁੱਤ, ਲਾ ਦੇ ਫਿਰ, ਕਰ ਦੇ ਸੈੱਟ।
ਕਰਨ ਲਾਊਗਾ ਡਿੱਗੀ।
ਹੋਰ ਤੂੰ ਰਹਿ ਨਾ, ਬਚਾ ਕੇ ਪਿਆਰ ਕੇ ਲਾ ਦੇਣਾ। ਆ ਲੈ ਮਾੜਾ ਕੇ ਛੱਡਣਾ ਉਹਨੂੰ ਤਾਂ।
ਟੋਮੀ ਵੀ ਆ ਗਿਆ ਮਿਲਣ।
ਉਹ ਟੋਮੀ ਆ ਗਿਆ ਮਿਲਣ। ਨਾ ਹੁਣ ਤਾਂ 2 ਦਿਨ ਤੇ ਸਾਡੇ ਕੋਲੇ ਐ। ਰਾਤ ਜਦ ਅਸੀਂ ਪਏ ਤੇ ਨਾ ਬਾਹਰ, ਇਹਨੇ ਪੂਰੀ ਰਾਖੀ ਤਾਂ ਰੱਖੀ ਐ, ਪਰ ਸਾਨੂੰ ਸੌਣ ਨਹੀਂ ਦਿਆ।
ਇਹ ਹਾਂ ਇਨਸਾਨ ਦਾ
5 ਮਿੰਟ ਬਾਅਦ ਬਹੁ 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 ਐਹੀਂ।
ਇੱਕ ਵਾਰ ਤਾਂ ਮੈਂ ਉਠਾਇਆ ਹੈ,
ਹੂੰ
ਪਿੱਛੇ ਸਾਰਾ ਆਤਾ ਹੈ।
ਬਸ ਫਿਰ ਮਾੜਾ ਜਿਹਾ ਆਇਆ ਹੈ, ਬਹੁਤ ਬਾਅਦ ਫੇਰ ਪਹੁੰਚ
ਹੂੰ
ਲਹੂ ਪੀਤਾ ਨੇ ਸਾਡਾ।
ਗਏ ਉੱਥੇ।
ਤੇ ਟਾਈਮ ਕਿੰਨਾ ਹੋ ਗਿਆ ਮਨਜੀਤ?
ਮੇਰੇ ਵੀ ਤਾਂ
ਫੋਨ ਪਰ ਕਰਨ ਕਿੰਨਾ ਹੋ ਗਿਆ?
4:45 ਹੋ ਗਏ ਹੋਣੇ।
ਕਰਨ ਟਾਈਮ ਕਿੰਨਾ ਹੋਇਆ ਪੁੱਤ ਦੱਸੀ? ਜੱਸ ਕਰਨ ਇੰਗਲਿਸ਼ ਚ ਦੱਸੂਗਾ। 4।
ਯਾਰ ਮੰਮੀ ਮੈਂ ਤੇ ਨਹੀਂ ਹੁੰਦਾ
4 ਵਜੇ,
ਯਾਰ, ਮੈਂ ਤੇ ਨਹੀਂ ਹੁੰਦਾ ਹੈਗਾ, ਜ਼ੁਕਾਮ ਹੋਇਆ ਮੈਨੂੰ।
4 ਵੱਜ ਕੇ 47।
5 ਵੱਜ ਗਏ, 7:30 ਪਹੁੰਚੂਗੇ।
ਕੋਈ ਨਹੀਂ ਪੁੱਤ, ਬਹਿ ਜਾ ਤੂੰ। ਕਿੰਨਾ ਕਿੰਨੇ ਵੱਜ ਗਏ?
5 ਵਜੇ।
ਬਾ ਆਹ ਕਠਿਨ ਹੈ ਸਾਨੂੰ ਰਸਤਾ ਜੀ। ਇਹ 20 ਕੁ ਮਿੰਟ ਅੱਧੇ ਘੰਟੇ 'ਚ ਕਰੋਸਿੰਗ ਹੋ ਜਾਊਗਾ ਹੌਲੀ ਹੌਲੀ, 20 ਮਿੰਟ 'ਚ ਬਡੈਰੀ ਤੱਕ।
ਨਾ 20 ਮਿੰਟ, 10-15 ਮਿੰਟ।
ਹਾਂ, ਜੇ ਉਹ ਕਰੋਸਿੰਗ ਹੋ ਗਿਆ ਫਿਰ ਮੈਂ ਕਿਤੇ ਨਹੀਂ ਰੁਕਣਾ, ਕਿਤੇ ਸਟਾਪ ਨਹੀਂ, ਸੜਕ ਸਾਫ਼ ਹੈ, ਬਾ ਫਿਰ ਖਿੱਚੀ ਜਾਈ।
ਇੱਕ ਜਗ੍ਹਾ ਰੁਕਣਾ, ਪਕੌੜੀਆਂ ਲੈ ਕੇ ਜਾਣੀਆਂ ਸੀ।
ਉਹ ਲੈ ਲਈ ਪੱਟੇ ਤੇ।
ਲੇਟ ਤੇ ਪਕੌੜੀਆਂ ਤਾਂ ਅਸੀਂ ਲੈ ਕੇ ਜਾਣੀਆਂ, ਤੋਲੀਆਂ ਵੀ ਹੁੰਦੀਆਂ ਨਾ, ਪਾਈਆਂ
ਹਾਂ
ਹਾਂ,
ਜਿੰਨੀਆਂ ਕਹੋਗੇ ਬਸ ਲੈ ਫੜ, ਗੱਡੀ 'ਚ ਤੇ ਫੜ ਲਿਓ।
ਹਾਂ, ਪਾਈ ਵੀ ਹੁੰਨੀ ਆ ਉਹਨੇ। ਬਾ ਠੀਕ।
ਦੇਖ ਤਾਂ ਡਿੰਪਲ ਆ ਰਹੀ ਕਿ ਨਹੀਂ।
ਇਹ ਉਹ ਨਹੀਂ ਮਿਲਣੀ ਤੈਨੂੰ, ਉਹ ਤਾਂ ਉਹ ਗਈ ਚਾਚੀ ਦੇ ਘੱਟ ਪਰ।
ਹੂੰ ਚੱਲ ਰਹਿਣ ਦੋ ਫਿਰ, ਕੋਈ ਨਹੀਂ, ਉਹਨੂੰ ਗੈਂ ਦੇਖ ਲੈਣ ਦੋ ਆਪਣਾ।
ਹੋਰ ਫੇਰ ਆਣਾ ਤਾਂ ਫੇਰ ਲੇਟ ਹੋ ਜਾਣਾ।
ਤੇ ਚਲੋ ਬਾਈ, ਮਿਲੋ ਬਾਈ ਫਿਰ। ਚੰਗਾ ਫਿਰ ਚਾਚਾ ਜੀ, ਤੈਨੂੰ ਫੇਰ ਦੰਨੇ ਦਰਸ਼ਨ 2 ਕੁ ਦਿਨ ਤੱਕ।
ਠੀਕ।
ਜੱਫੀ ਪਾ ਕੇ ਮਿਲ ਲੈ ਮਾਸੀ ਨੂੰ, ਮਾਸੀ ਚੱਲੀ, ਜੱਫੀ ਪਾ ਲਾ।
ਠੀਕ ਹੈ ਜੀ। ਹਾਂ, ਮੈਨੂੰ ਦੱਸਦੇ ਆ ਮਨਜੀਤ ਨੇ, ਕਹਿੰਦੀ ਵੀ ਆਪਾਂ ਨੇ ਇੱਕ ਦਿਨ ਪਹਿਲਾਂ ਤੁਰ ਪੂੰਗੇ ਅਸੀਂ 22 ਤਰੀਕ ਨੂੰ।
ਇਹ ਥੋੜਾ ਬਹੁਤਾ ਕੁਛ ਜੇ ਸਾਨੂੰ ਜਾਣਾ ਆਉਣਾ ਪਿਆ ਨਾ ਕਿਤੇ ਮਾੜਾ ਜਿਹਾ।
22 ਤਰੀਕ ਨੂੰ ਇੱਕ ਦਿਨ,
ਹਾਂ ਹਾਂ,
ਹੈ ਨਾ, ਸਭ ਕੁਝ ਹੋਏ ਤੇ ਬਾਅਦ ਆਣਾ।
22 ਤਰੀਕ ਪਿੰਦਰ ਕਹਿੰਦਾ ਇੱਕ ਦਿਨ ਪਹਿਲਾਂ ਤੁਰ ਪਊਗਾ 22 ਤਰੀਕ ਨੂੰ, 22 ਤਰੀਕ।
22 ਤਰੀਕ ਨੂੰ ਜਦੋਂ ਆਪਾਂ ਆਏ ਤੇ ਨਾ, ਮੈਂ ਜਦ ਵੀ ਕਿਹਾ ਤਾਂ ਚਾਚੀ ਜਾ ਬੈਗ ਚੱਕਿਆ ਤੁਸੀਂ, ਮੈਂ ਕਿਹਾ ਕੋਈ ਨਹੀਂ ਅਸੀਂ 22 ਤਰੀਕ ਨੂੰ ਤੁਰ ਪਣਾ, ਮੈਂ 23 ਨੂੰ ਪਹੁੰਚ ਜਾਣਾ।
ਹਾਂ,
ਤੁਸੀਂ ਗੱਲ ਗੋਰੇ ਨਹੀਂ ਕਰੀ ਹਨਾ, ਇਹ ਚੱਕਰ ਤਾਂ।
21 ਨੂੰ ਕਹਾ ਵੀ ਟਾਈਮ ਤੇ ਪਹੁੰਚ।
21 ਨੂੰ ਵੀ ਇਹਦਾ ਆਹ ਕਰਵਾ ਕੇ ਦਿਖਾ ਕੇ ਫੇਰ।
ਹਾਂ, ਪਲਾਸਟਰ ਅਸੀਂ 21 ਨੂੰ ਨਹੀਂ ਖਲਵਾਉਣਾ ਜੀ, 20 ਨੂੰ ਖੁਲਵਾ ਦੇਣਾ। ਮੈਂ ਮੋਟਰਸਾਈਕਲ ਪਰੇ ਲੈ ਜਾਊਂਗਾ, ਦੇਖੂੰਗਾ।
ਹਾਂ, 20 ਨੂੰ ਖੁਲਾ। ਜੇ ਤੁਸੀਂ 21 ਨੂੰ ਖੁਲਾ ਲਗਾ, ਫਿਰ ਅਸੀਂ ਫਸੇ ਰਹਿਣਾ ਸ਼ਾਮ ਤੱਕ, ਫਿਰ ਤੁਸੀਂ ਰਾਤ ਨੂੰ।
ਹਾਂ, ਨਾ ਜਾਣਾ ਵੀ ਮੈਂ 9 8 ਵਜੇ ਦੁਕਾਨ, 8:30 ਪਰ ਦੁਕਾਨ ਪਰ ਜਾ ਕੇ ਸਾਫ ਸਫਾਈ ਕਰਕੇ 10 ਵਜੇ ਲੈ ਕੇ ਨਿਕਲਣਾ ਵਾ, 11 11:30 12 ਵਜੇ ਦੁਕਾਨ ਪਰ, ਐਂ ਗੱਲ ਕਰਨੀ ਅਸੀਂ।
ਹਾਂ,
ਇੰਨਾ ਨਹੀਂ ਟਾਈਮ ਲੱਗਦਾ ਉੱਥੇ।
ਤੇ ਫਿਰ ਅਸੀਂ 22 ਤਰੀਕ ਨੂੰ ਸਵੇਰੇ ਸਾਜਰੇ ਤੁਰ ਲੂੰਗੇ ਹਨਾ, ਇੱਕ ਦਿਨ ਪਹਿਲਾਂ ਕੰਮ ਨਿਬੇੜ ਦਈਏ।
ਫਿਰ 22 ਤਰੀਕ ਨੂੰ
21 ਨੂੰ,
ਅੱਛਾ, 21 ਨੂੰ ਨਿਬੇੜ ਦੇਣਾ, 20 ਨੂੰ ਖੁਲਾ ਦਈਏ, ਠੀਕ ਹੈ।
ਰਹਿਣ ਦੋ ਬਸ, ਉਹ ਪਾਗਲ ਬਣਾ ਰਹੇ।
ਨਾ ਨਾ, ਮੈਂ ਭੁੱਲ ਜਾਂਦਾ ਊਂ। ਮਨਜੀਤ, ਤੂੰ ਯਾਦ ਰੱਖੀ, ਕਿਤੇ ਡੋਟ ਪੈ ਜਾਵੇ ਹਨਾ ਜੀ।
22 ਤਰੀਕ 21 ਨੂੰ, 21 ਨੂੰ ਆ ਕੇ
ਉਹ ਆ ਗਈ, ਉਹ ਆ ਗਈ।
ਤੇ ਇੱਕ ਗੱਲ ਹੋਰ ਹੈ ਚਾਚੀ, ਅੱਜ ਜੀ ਨਹੀਂ ਲੱਗਣਾ ਸਾਡਾ ਜਾ ਕੇ, ਹੈਂ ਚਾਚੇ?
ਉਹ
ਸਾਨੂੰ ਵੀ
ਉਹ ਨਾਨੂ ਨੂੰ ਤਾਂ ਮਿਲਦਾ ਚਾਚੇ, ਨਾਨੂ ਨੂੰ ਤਾਂ ਮਿਲਦਾ
ਆ ਗਿਆ ਕਾਇਆ।
ਹਾਂ, ਗਾਂ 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 ਵੀ ਲੈ ਕੇ ਆ ਗਈ ਡਿੰਪਲ।
ਹੈਂ। ਹਾਂ ਹਾਂ ਬਾਈ, ਡਿੰਪਲ ਗਾਂ ਲੈ ਆਈ, ਕਹਿੰਦੀ ਮੈਨੂੰ ਦੋ ਤਿੰਨ ਵਾਰ ਜਾਣਾ ਪੈਂਦਾ ਹਨਾ। ਹਾਂ ਹਾਂ, ਨਾ ਠੀਕ ਹੈ।
ਨੱਠ ਜਾਂਦੀ, ਰੱਸਾ ਤੋੜ ਕੇ ਨੱਠ ਲੈ ਹੁਣ।
ਨਾਲੇ ਹੁਣ ਮੀਂਹ ਦਾ ਲੱਗਦਾ ਆਸਾਰ ਬਣ ਗਿਆ ਚਾਚੇ, ਬੱਦਲਬਾਈ ਹੋ ਗਈ, ਮੀਂਹ ਲੱਗਦਾ।
ਦੇਖੀ ਗਿਰ ਜਾਂਦੀ ਹੈ।
ਉਹ ਦੇਖੋ ਘਟਾ ਰਹੀ ਆ ਇੱਧਰ ਤੇ ਆ ਰਹੀ ਪੰਜਾਬ ਵੱਲ ਤੋਂ, ਨਾਲਾਗੜ੍ਹ ਕਿੰਨੀ ਤੋਂ। ਤੇ ਚਲੋ ਠੀਕ ਹੈ ਜੀ, ਚੱਲਦੇ ਹੁਣ ਅੱਗੇ, ਦੇਖਦੇ ਤੁਹਾਨੂੰ ਦਿਖਾਣੇ ਰਸਤਾ ਨਾਲੇ ਅੱਜ।
ਚਲੋ ਹੋ ਜਾ
ਚੱਲ।
ਬਣੇ ਰਹੋ ਜੀ ਹੁਣ ਬਲੌਗ ਦੇ ਨਾਲ, ਤੁਹਾਨੂੰ ਰਸਤਾ ਦਿਖਾਉਂਗੇ ਜੀ। ਲਓ ਜੀ ਦੇਖੋ, ਇੱਕ ਦੋ ਚੜ੍ਹਾਈ ਤਾਂ ਜੀ ਅਸੀਂ ਕ੍ਰੋਸ ਕਰਤੀ, ਤੇ ਇਹ ਹੈ ਮੇਨ ਚੱਕਰ ਜਿੱਕਣਾ। ਦੇਖੋ ਇਹ ਚੜ੍ਹਾਈ ਹੈ, ਦੇਖੋ ਕਿਹੋ ਜਿਹੇ ਪੱਥਰ ਪੁੱਥਰ, ਮਿੱਟੀ ਹੜ ਗਈ ਇਹ ਪੱਥਰਾਂ ਪਰ ਤੇ ਫਿਰ ਸਲਿੱਪ ਕਰੀ ਜਾਂਦੀ ਗੱਡੀ। ਤੇ ਆਹ ਦੇਖੋ ਰਸਤੇ ਮੀਂਹ ਪੈਣੇ ਕਰਕੇ ਐਂ ਖਰਾਬ ਹੋ ਜਾਂਦੇ ਜੀ, ਇਹਨਾਂ ਦੀ ਜ਼ਿਆਦਾ ਪ੍ਰੋਬਲਮ ਹੈ ਜੀ। ਕੁਛ ਫਿਰ ਐਂ ਵੀ ਹੈ ਬਹੁਤ ਬਚਾ ਕੇ ਚਲਾਣੀ ਪੈਂਦੀ ਗੱਡੀ, ਕਿਉਂਕਿ ਫਿਰ ਕੋਈ ਪੱਥਰ ਪੁੱਥਰ ਨਾ ਵੱਜ ਜਾਵੇ, ਉਹ ਵੀ ਦੇਖਣਾ ਪੈਂਦਾ। ਤਾਂ ਹੀ ਮੈਨੂੰ ਚਾਚੇ ਨੇ ਕਹਿ ਦਿੱਤਾ ਵੀ ਲੀਹ ਜੇ ਕੋਈ ਪੁਰਾਣੀ ਹੈ, ਉਹ ਜ਼ਿਆਦਾ ਪਾਣੀ ਖੜਿਆ ਜਿੱਥੇ, ਉਹਨਾਂ ਨੂੰ ਨਹੀਂ ਤੂੰ ਲੀਹ ਪਾੜ ਕੇ ਚੱਲੀ, ਇੱਕ ਟਾਇਰ ਸੁੱਕੇ ਮਾ ਰੱਖ ਲਈ। ਹੁਣ ਦੇਖੋ ਇਹ ਪੱਥਰ ਹੈ, ਕਈ ਵਾਰ ਨਾ ਗੱਡੀ ਸਿਰੇ ਚੜਾਈ ਪਰ ਜਾ ਕੇ ਚੱਲਦੀ ਨਹੀਂ। ਇਹ ਦੇਖੋ ਜਿੱਕਣਾ ਉਰੇ ਜਾਏ, ਇੱਥੇ ਐਨ ਬੈਸਟ ਹੈ ਰਸਤਾ, ਇਹ ਉਤਰਿਆ ਆ ਪਾਣੀ।
ਸ਼ੁਕਰ ਮੈਨੂੰ ਇਸੀ ਚੜਾਈ ਦਾ ਜ਼ਿਆਦਾ ਡਰ ਤਾ ਵੀ ਇੱਥੇ ਨਿਕਲ ਗਈ।
ਆ ਲੈ ਆਪਾਂ ਨੇ ਲੀਹ ਪਾੜ ਕੇ ਇੱਧਰ ਕਰ ਲੈਣੀ ਹੁਣ। ਆ ਦੇਖੋ ਫਿਰ ਇੱਧਰ ਪਹਾੜ ਹੈ ਨਾ ਨਾਲੇ ਜੀ, ਇੱਧਰ ਡੂੰਗੀ ਖਾਈ ਹੈ, ਇੱਧਰ ਪਹਾੜ ਹੈ, ਦੇਖੋ ਕਿੰਨਾ ਡੂੰਘਾ। ਤੇ ਦੇਖੋ ਹੁਣ ਮੂਹਰੇ ਉਹ ਆ ਗਿਆ, ਉਹ ਆਇਆ ਇੱਕ ਪਾਣੀ, ਇਹ ਪਾਣੀ ਦਾ ਤਾਂ ਮੈਨੂੰ ਇਹਦੇ 'ਚ ਅੱਗੇ ਆ ਕੇ ਆਪਣੀ ਗੱਡੀ ਇਹਦੇ 'ਚ ਫਸੀ ਸੀ। ਤਾਂ ਉਹ ਚਾਚਾ ਕਹਿੰਦਾ ਤਾਂ
ਫਿਰ ਉਰੇ ਪੱਥਰ ਲਾਏ ਤੇ ਸੀ ਨੇ, ਮੈਂ ਕਿਹਾ ਤਾਂ ਪੱਥਰ।
ਉਹ ਪਿੱਛੇ ਹੀ ਤੀ ਉਹ ਉਰੇ ਨੀ।
ਜ਼ਿਆਦਾ ਇੱਧਰ ਨੂੰ ਰੱਖ ਲੈ ਥੋੜੀ ਗੱਲ, ਲੈ ਬਣ ਗਈ ਗੱਲ। ਆਪਾਂ ਨੂੰ ਪਹਾੜ ਦਾ ਦੱਸ ਦਿਆ ਚਾਚੇ ਨਾ।
ਮੈਂ ਚੱਲ ਹੁਣ ਐ ਤੁਸੀਂ ਪਹਾੜ ਦੇ ਡਰਾਈਵਰ ਬਣ ਗਏ ਥੋੜੇ।
ਹਾਂ ਜੀ, ਕਿਉਂਕਿ ਮੈਨੂੰ ਘੱਟੋ ਘੱਟ 8-10 ਵਾਰੀ ਮੈਂ ਆ ਲਿਆ ਜੀ ਉਰੇ। ਇੱਥੇ ਦੇਖਣਾ ਪੈਣਾ ਵੀ ਕਿੱਧਰ ਨੂੰ ਕਰਕੇ ਕੱਢੀਏ ਗੱਡੀ ਹੁਣ, ਦੋਏ ਪਾਸੇ ਨੂੰ ਟੋਏ ਹੈ ਨਾ, ਇੱਕ ਟਾਇਰ ਪਰਾਂ ਪਰਾਂ ਸੁੱਕੇ ਮੈਂ ਕਰ ਲਵਾਂ।
ਹਾਂ।
ਐਂ ਕਿਹਾ ਤਾਂ ਮੈਂ ਵੀ ਇੱਕ ਸੁੱਕੇ 'ਚ ਇੱਕ ਪਾਣੀ 'ਚ।
ਤੇ ਉਰੇ ਟੋਆ ਜ਼ਿਆਦਾ ਨਾ, ਲੰਘ ਗਈ ਚਲੋ ਗੱਡੀ। ਐ ਤਾਂ ਰਾਣੀ ਸੁੰਦਰਾ ਸਾਥ ਬਹੁਤ ਦਿੰਦੀ ਸਾਡਾ, ਤਾਂ ਹੀ ਨੋ ਰਾਣੀ ਸੁੰਦਰਾ ਰੱਖਿਆ। ਆਹ ਦੇਖੋ ਜਿਕਣਾ ਇਹ ਹੈ ਨਾ, ਇੱਕ ਸਾਈਡ ਬਾਹਰ ਇੱਕ ਸਾਈਡ ਪਾਣੀ 'ਚ, ਜੇ ਦੋਏ ਕਰਤੇ ਨਾ ਫਿਰ ਸਲਿੱਪ ਮਾਰ ਜਾਣਾ ਗੱਡੀ ਨੇ ਜੀ। ਇਹ ਆ ਗਈਆਂ ਚੀਲਾਂ, ਹੁਣ ਚੀਲਾਂ ਦੇ ਵਿੱਚ ਪਾਣੀ ਉਹ ਮਿਲੂਗਾ ਜੀ, ਰਸਤੇ ਸਿੱਧੇ ਆ, ਚੜਾਈ ਇੰਨੀ ਹੈ ਨਹੀਂ। ਦੇਖੋ ਸਾਹਮਣੇ ਟੋਆ ਆ ਗਿਆ ਨਾ,
ਆਈਆਂ ਵੀ ਲਈਆਂ ਜੀਆਂ ਤਾਂ ਮਾਦੇ ਸਾ ਕਈ ਗੱਡੀਆਂ ਲੰਗੀਆਂ ਵੀ ਨਾ।
ਇੱਥੇ ਇਹੋ ਜਿਹੇ ਮੈਂ ਪ੍ਰੋਬਲਮ ਆ, ਉਰੇ ਪਾਣੀ ਉਹ ਮਿਲਣਾ ਆਪਾਂ। ਹੁਣ ਦੇਖੋ ਇਹ ਸਾਫ਼ ਜਿਹੜਾ ਉਚਾਈ ਵਾਲਾ ਰਸਤਾ ਨਾ, ਆਲੇ ਦੁਆਲੇ ਨੂੰ ਉਤਰ ਜਾਂਦਾ ਉਹਦਾ ਪਾਣੀ, ਜਿੱਥੇ ਕੋਈ ਡੂੰਘੀ ਜਗ੍ਹਾ ਉੱਥੇ ਇਕੱਠਾ ਹੋ ਜਾਂਦਾ। ਦੇਖੋ ਇਹ ਚੀਲਾਂ ਵਾਲੇ ਰਸਤੇ 'ਚ ਬਸ ਕਿਤੇ ਆ ਸਕਦਾ ਪਾਣੀ, ਉਹ ਦੇਖੋ ਆ ਗਿਆ ਨਾ। ਬਾਕੀ ਇਹ ਉੱਚਾ ਨੀਵਾਂ ਹਲਕਾ ਹਲਕਾ ਉਹ ਚੱਲੀ ਜਾਣਾ ਕੰਮ।
ਇੱਕ ਬੱਸ ਜਿਹੜੀ ਤੇ ਅੱਗੇ ਆਣੀ ਹੈ, ਇੱਕ ਉੱਥੇ ਥੋੜਾ ਜਿਹਾ ਡਰ ਹੈ।
ਇੱਕ ਹੋਰ ਰਹਿੰਦੀ ਹੈ ਜੇ ਚੜਾਈ, ਤਿੰਨ ਤਾਂ ਹਾਂ ਪਾਣੀ ਆਉਂਦਾ,
ਚੜਾਈ ਨਹੀਂ ਗੱਡੀ, ਹਾਂ ਪਾਣੀ ਉੱਥੇ ਫਸਣੇ ਦਾ ਡਰ ਹੁੰਦਾ।
ਉਹ ਗਾਹਾਂ ਆਏ ਉੱਥੇ ਅੱਗੇ ਆਊਗਾ ਉਹ ਰਸਤਾ। ਇਹ ਦੇਖੋ ਜੀ ਉਹ ਚੀਲਾਂ ਹੀ ਚੀਲਾਂ, ਇਹ ਪਹਾੜ ਪੂਰਾ ਚੀਲਾਂ ਦਾ, ਕੋਈ ਕੋਈ ਪਹਾੜ ਤੇ ਬਾਂਸੇ ਹੁੰਦੇ, ਕਿਸੇ ਕਿਸੇ ਪਹਾੜ ਤੇ ਮਿਕਸ ਸਾਰੇ ਦਰਖਤ ਬੂਟੇ ਹੁੰਦੇ। ਇਹ ਦੇਖੋ ਜਿੱਦਾਂ ਇਹ ਪੱਥਰ ਗੱਭਾ ਤਾਂ ਨਾ ਇਹ ਪ੍ਰੋਬਲਮ ਕਰਦਾ, ਇੱਥੇ ਹੈ ਜੀ, ਇੱਥੇ ਦਿੱਕਤ ਹੈ। ਇਹ ਘੁੰਮਦੀ ਦੇਖੋ ਗੱਡੀ, ਇੱਥੇ ਚਿਲਕਣਬਾਜੀ ਹੈ ਨਾ ਪੂਰੀ, ਗੱਡੀ ਦਾ ਦੂਏ ਪਾਸੇ ਨੂੰ ਹੋ ਗਿਆ ਦਾ ਮੂੰਹ, ਪਿੱਛੇ ਤੇ ਇੱਧਰ ਨੂੰ ਜਾਂਦੀ ਹੈ, ਮੂਹਰੇ ਤੇ ਇੱਧਰ ਨੂੰ ਜਾਂਦੀ ਹੈ। ਦੇਖੋ ਜੀ ਇਹ ਇਹੋ ਜਿਹਾ ਰਸਤਾ ਬੈਸਟ ਹੈ। ਉਹ ਗੱਡੀ ਦਾ ਤਾਂ ਬਹੁਤ ਦੂਰ ਤੱਕ ਰੇਤਾ ਮਾਰਿਆ, ਗੱਡੀ ਚੱਕ ਕੇ ਮਾਰ ਰਹੀ ਚਿੱਕਣੀ ਮਿੱਟੀ।
ਤਾਂ ਹੁਣ ਕਿਆ ਕਰੇ,
ਹੌਲੀ ਹੌਲੀ ਜਾ ਕੇ ਦੇਖਦੇ ਹਾਂ, ਫਿਰ ਝੜ ਜਾਣਾ।
ਉਹ ਤਾਂ ਕੋਈ ਚੱਕਰ ਨਹੀਂ।
ਪਿੱਛਾ ਮਿੱਟੀ ਮਾਰੀ ਹੈ ਨਾ, ਆਹ ਦੇਖ ਸ਼ੀਸ਼ੇ ਤੱਕ ਮਾਰਤੀ ਆ।
ਬਾ ਇੱਥੇ ਵੀ ਦੇਖ ਲੈ ਹੁਣ ਆਪਣਾ
ਕਿੱਧਰ ਰੱਖਾਂ ਜ਼ਿਆਦਾਤਰ, ਇੱਕ ਟਾਇਰ ਇੱਧਰ।
ਪਰੇ ਕਰ ਲੈ, ਮੈਂ ਤਾਂ ਕਹਿੰਦੀ
ਆਹ ਦੇਖ ਉਰੇ ਤਾਂ ਗੱਬੇ ਹੀ ਆਊ।
ਡਰ ਵੀ ਲੱਗਦਾ ਕਿਉਂਕਿ ਗੱਡੀ ਉਹ ਹੈ ਨਾ।
ਗੱਡੀ ਦਾ ਜੀ ਇਹ ਗੱਡੀਆਂ ਜਿਹੜੀਆਂ ਮਰੂਤੀਆਂ ਹੋ ਗਈਆਂ, ਆਲਟੋਆਂ ਹੋ ਗਈਆਂ, ਹੋਰ ਛੋਟੀਆਂ ਗੱਡੀਆਂ, ਇਹਨਾਂ ਦੇ ਟਾਇਰ ਮੁਰਲੇ ਕੰਮ ਕਰਦੇ ਨਾ, ਤਾਂ ਮੂਹਰਾ ਜਾਣਾ। ਅਸੀਂ ਬੈਠੇ ਆ ਤਾਂ ਥੋਏ ਮੂਹਰੇ ਸਲਿੱਪ ਕੱਢ ਜਾਂਦੀ ਬਹੁਤ ਛੇਤੀ ਗੱਡੀ। ਤੇ ਜਿਹੜੀ ਜਿੱਕਣਾ ਪਿਕਅਪ ਹੈ ਮਨਜੀਤ, ਮਹਿੰਦਰਾ ਗੱਡੀਆਂ ਏ, ਬਲੈਰੋ ਹੈ, ਉਹ ਪਿੱਛੇ ਤੇ ਕੰਮ ਕਰਦੇ ਟਾਇਰ, ਉਹਨਾਂ ਦਾ ਕੋਈ ਪ੍ਰੋਬਲਮ ਨਹੀਂ, ਪਿਛਲੇ ਨੇ ਜ਼ੋਰ ਮਾਰ ਦੇਣਾ, ਮੂਹਰੇ ਚੱਲੀ ਜਾਣਾ, ਮੂਹਰੇ ਨਾਲੇ ਇੰਜਣ ਵੀ ਹੈ, ਪਿਛਲੇ ਟਾਇਰ ਜ਼ੋਰ ਮਾਰਦੇ। ਤਾਂ ਇਹ ਹੈ ਗੈਲੇ ਇੰਜਣ ਦੇ ਗੈਲ ਤੀ ਐਕਸਲ ਕੱਢੇ ਵੀ ਗੈਲੇ ਗੇਅਰ ਹੈ, ਮੂਹਰੇ ਹੀ ਹੈ ਇਹਦਾ ਸਾਰਾ ਕੁਝ ਸਿਸਟਮ, ਤਾਂ ਕਰਕੇ ਪ੍ਰੋਬਲਮ ਹੈ। ਪਰ ਰਹਿ ਗਏ ਜੀ ਆਪਣਾ 5 ਮਿੰਟ ਦਾ ਰਸਤਾ, ਮੈਂ ਕਹਿੰਦਾ ਡੇਂਜਰ ਰਸਤਾ ਤਾਂ ਨਿਕਲ ਲਿਆ। ਆ ਦੇਖ ਇੱਧਰ ਨੂੰ ਖੇਤ ਕਿੰਨੇ ਸੋਹਣੇ ਪੌੜੀਦਾਰ ਹੈ।
ਇਹ ਆ ਆਇਆ ਇੱਕ ਪਾਣੀ ਉਰੇ। ਆਪਾਂ ਨੇ ਕਿਆ ਕਰਨਾ ਨਾ, ਇੱਧਰ ਕਰ ਲੈਣੀ ਗੱਡੀ ਅੱਗੇ। ਹੁਣ ਕਿ ਇੱਧਰ ਦਾ ਨਾ ਲੈ ਟਾਇਰ, ਕਿ ਇੱਧਰ ਦਾ ਟਾਇਰ ਲੈ। ਇੱਧਰ ਜ਼ਿਆਦਾ ਪਾਣੀ ਖੜਿਆ ਨਾ।
ਹੇਠਾਂ ਨੂੰ ਮੈਂ ਤਾਂ ਕਹਿੰਦੀ ਹੁੰਦੀ ਵੀ ਹੇਠਾਂ ਨੂੰ ਨਾ ਰੱਖਿਓ ਜ਼ਿਆਦਾ, ਜਿਸ ਗੱਡੀ ਘੁੰਮ ਘੰਮ ਜਾਂਦੀ ਹੁੰਦੀ ਫਿਰ।
ਹੁਣ ਦੇਖ ਲੈ, ਪਹਿਲਾਂ ਘੁੰਮਣੀ ਦੀ ਗਈ ਉੱਥੇ ਜ਼ਿਆਦਾ ਪਾਣੀ ਦਾ ਉੱਧਰ, ਫਿਰ ਮੈਂ ਜ਼ਿਆਦਾ ਤਾਂ ਹੀ ਇੱਧਰਲੀ ਸਾਈਡ ਨੂੰ ਰੱਖਿਆ।
ਹਮ।
ਲਓ ਜੀ।
ਤਾਂ ਹੁਣ ਹਜੇ ਹੈ ਇੱਕ ਡਰ ਫੇਰ ਵੀ ਅੱਗੇ।
ਅੱਛਾ ਹੈਗਾ।
ਹਾਂ, ਉਹ ਨਲਕੇ ਜੇ ਕੋਲ ਹੇਠਾਂ।
ਚੱਲ ਜਿੱਥੇ ਇੰਨੇ ਆ ਗਏ ਮੇਨ ਚਾਰ ਪੰਜ ਚੜਾਈਆਂ ਤੀਆਂ ਵੀ ਚੜਨਾ ਨਹੀਂ ਗੱਡੀ ਨੇ, ਉਹ ਚੜਿਆ ਏ, ਫਿਰ ਆ ਵੀ ਕਿਆ ਹੋਣਾ। ਥੋੜਾ ਕੁ ਉਰੇ ਹੀ ਖੜ ਕੇ ਦੇਖ ਲਿਆ, ਦੇਖ ਆਉਂਗੇ ਰਸਤਾ ਜੇ ਜ਼ਿਆਦਾ ਪਾਣੀ ਖੜਿਆ ਹੋਇਆ ਵੀ ਕਿੱਧਰ ਨੂੰ ਕਰਕੇ ਗੱਡੀ ਕਿਆ ਕਰੀਏ।
ਤਾਂ ਠੀਕ ਹੈ।
ਠੀਕ ਹੈ।
ਹਮ।
ਕਰਨ ਪੁੱਤ ਨੂੰ ਦੇਖੀ, ਮੈਨੂੰ ਲੱਗਦਾ ਨੀਂਦ ਇਹਨੂੰ, ਜ਼ੁਕਾਮ ਹੋ ਗਿਆ ਇਹਨੂੰ। ਦਵਾਈ ਦੇ ਦਿੱਤੀ ਤੀ ਅੱਜ?
ਦੇਤੀ ਮੈਂ।
ਕਿੰਨੇ ਕ ਵਜੇ? ਤੇ ਅੱਖਾਂ ਵਾਲੀਆਂ ਪਾਤੀ ਤੀਆਂ ਅਰ ਉਹ ਨਿਊਜ਼ਲ?
3 ਵਜੇ, 3, 3:30। ਉਹ ਨਹੀਂ, ਮੈਂ ਨਿਊਜ਼ਲ ਪਾਤੀ ਹੈ। ਹੁਣ ਆ ਇੱਥੇ ਰੱਖ ਦੇਖਿਆ,
ਇੱਥੇ ਚੱਕਰ ਹੈ ਹਨਾ।
ਗੱਡੀ ਬਹੁਤੀ ਹੇਠਾਂ ਲੈ ਗਿਆ।
ਕੋਈ ਨਹੀਂ, ਇੱਧਰ ਫਿਰ ਵਿੱਚੇ ਫਸ ਜਾਣਾ ਗੱਡੀ ਨੇ। ਪਤਾ ਗੱਡੀਆਂ ਪਹਿਲਾਂ ਕਿੰਨਾ ਰਸਤਾ ਪੱਟਿਆ ਹੋਇਆ ਆਪਾਂ ਨੇ। ਸੁੱਕਿਆ ਆਪਣੀ ਛੋਟੀ ਹੈ ਗੱਡੀ ਦੀ ਚੜਾਈ ਘੱਟ ਹੈ, 4-5 ਫੁੱਟ ਮਨ ਲੰਘ ਜਾਂਦੇ ਟਾਇਰ, 4 ਮਨ। ਲਓ ਜੀ, ਇਹ ਡੇਂਜਰ ਰਸਤਾ ਤਾਂ।